ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਬਈ ਸਾਰੇ ਭਰਾਵਾਂ ਦੇ? ਹੋਰ ਠੀਕ ਠਾਕ ਬਾਈ? ਤੇ ਆਪਣੇ ਬਈ ਸਾਰੇ ਭਰਾ ਨਾ ਚੈਨਲ ਨੂੰ ਪਹਿਲੀ ਗੱਲ ਤਾਂ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਸ਼ੇਅਰ ਕਰਿਆ ਕਰੋ। ਤੇ ਅੱਜ ਆਪਾਂ ਬਈ ਮਹੰਤ ਸਿੱਧਵਾਂ ਸਟਾਰ ਖਿਡਾਰੀ ਦਾ ਬਈ ਆਪਾਂ interview ਪਾਉਣ ਲੱਗਿਆ ਤੇ ਬਾਈ ਕੁਲਦੀਪ ਢਿਲਵਾਂ ਨੇ ਕੀਤੀ ਹੋਈ interview, ਉਹ ਪਾਉਣ ਲੱਗਿਆ ਬਈ। ਸਾਰੇ ਭਰਾ ਨਾ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ। ਧੰਨਵਾਦ ਬਈ।
ਵੀਰ ਦੀ ਵੀਡੀਓ ਦੇਖਣੀ ਆ ਬਾਈ ਨੇ ਵੀ ਨਾ ਯਾਰ ਮੈਥੋਂ ਗੱਲ ਲੁਕਾਉਂਦੇ ਆ।
ਹਾਂਜੀ ਹਾਂਜੀ ਉਹਦੇ ਤੇ ਭਰਾ ਦੀ ਬਹੁਤ ਮਦਦ ਆ, ਜਾਣੀ ਕਿ ਇੱਥੇ ਤੱਕ ਉਹਦੇ ਕਰਕੇ ਹੀ ਆ ਗਏ।
ਹਾਂ। ਹਾਂ,
ਨਹੀਂ ਕਿਹਨੇ ਮਹੰਤ ਸਿੱਧਵਾਂ, ਕਿਹਨੇ ਜੋਤ ਸਿੱਧਵਾਂ, ਕਿਹਨੇ ਮੰਨਾ ਸਿੱਧਵਾਂ ਦੇਖਣਾ ਜਾਣਨਾ ਸੀ, ਕਿਹਨੇ ਦੇਖਣਾ ਸੀ।
ਕਿਹਨੇ ਜਾਣਨਾ ਸੀ ਬਾਈ? ਹੂੰ ਹੂੰ ਜੜ ਬਾਈ ਨੇ ਲਾਈ ਆ ਗੱਲ, ਬਾਈ ਨੇ ਲਾਈ ਹੈ ਬਿਲਕੁਲ।
ਜੜ ਬਿਲਕੁਲ ਉਹਨੇ ਲਾਈ।
ਅੱਛਾ ਵੀਰੇ, ਆਪਾਂ ਅਹ, ਗੱਲ ਕਰਦੇ ਹਾਂ ਡਾਈਆਂ ਦੀ।
ਹਾਂਜੀ।
ਡਾਈਆਂ ਕਿਸ ਪ੍ਰੋਸੈਸ ਚ ਕਿਵੇਂ ਲੈਂਦੇ ਹੋ ਤੁਸੀਂ ਕਬੂਤਰਾਂ ਦੀ?
ਡਾਈਆਂ ਵੀ ਹੁਣ ਮਤਲਬ ਕਹਿਣ ਦਾ ਸੀ ਵੀ ਸਟਾਰਟਿੰਗ ਤੇ ਜਦੋਂ ਕੱਢਦਾ ਕਬੂਤਰ, ਮੈਂ ਮਤਲਬ ਉਹ ਤੋਂ ਪੰਤ ਲਵਾ ਕੇ ਕੱਢ ਸਿੱਧੇ ਕਰ ਲੈਣੇ ਪਹਿਲਾਂ।
ਹੂੰ ਕਿੰਨੇ ਕ ਟਾਈਮ ਤੋਂ ਪਲ ਹੋਣ ਕੱਢਦੇ ਕਦੋਂ?
ਜਿਵੇਂ ਹੁਣ ਪੰਜ ਸੱਤ ਦਿਨ ਅਸੀਂ ਪਿੰਜਰੇ 'ਚ ਪਾ ਦੇਣੇ ਜੀ ਕਬੂਤਰ।
ਹੂੰ
ਮੈਂ ਦੋ ਦੋ ਚਾਰ ਚਾਰ ਕਰਕੇ, ਮਤਲਬ ਚਾਰ ਉੱਡ ਗਿਆ ਕਿ ਚਾਰ ਹੋਰ ਕੱਢਤੇ, ਚਾਰ ਉੱਡ ਗਿਆ ਕਿ ਚਾਰ ਹੋਰ ਕੱਢਤੇ, ਇਕੱਠੇ ਨਹੀਂ ਛੱਡਦੇ।
ਇਕੱਠੇ ਨਹੀਂ ਛੱਡਦੇ। ਹੂੰ
ਮਤਲਬ ਉਹਦਾ ਧਿਆਨ ਰੱਖਣਾ ਵੀ ਕਬੂਤਰ ਮੈਨੂੰ ਵੀ ਗਿਣਤੀ ਦੇ ਹੁੰਦੇ ਆ, ਮਤਲਬ ਕਹਿਣ ਦਾ ਵੀ ਪਿੰਡ ਸਾਡਾ ਵੱਡਾ, ਸਾਡੇ ਕਬੂਤਰ ਬੜੇ ਰੱਖੇ।
ਹੂੰ ਹੂੰ ਓਕੇ।
ਉਹ ਚਾਰ ਚਾਰ ਕਰਕੇ ਪੰਜ ਪੰਜ ਕਰਕੇ ਰੋਜ਼ ਸਿੱਧੇ ਕਰ ਲੈਣੇ।
ਹੂੰ
ਫਿਰ ਉਹਨਾਂ ਨੂੰ ਮਤਲਬ ਉਹਨਾਂ ਦੇ ਰੰਗ ਲਾ ਲੈਣੇ ਅਲੱਗ ਅਲੱਗ ਵੀ ਆਹ ਆਹ ਦਿਨਾਂ 'ਚ ਕੱਢਣੇ ਆ। ਉਹਨਾਂ ਦੀ ਠੱਲ ਨੰਬਰ ਦੇ ਲੈਣੀ ਕਾਪੀ ਤੋਂ ਵੀ ਆਹ ਆਹ ਲੈਵਲ ਦਾ ਕਬੂਤਰ, ਆਹ ਆਹ ਲੈਵਲ ਦਾ, ਉਸ ਹਿਸਾਬ ਨਾਲ ਕੱਢੀ।
ਹੂੰ ਮਤਲਬ ਕਾਪੀ ਤੇ ਲਿਖਦੇ ਹੋ ਤੁਸੀਂ?
ਕਾਪੀ ਤੇ ਲਿਖਦੇ ਆ ਕਿਹਦਾ ਕਿਹੜਾ ਕਿਹਦਾ ਪੱਠਾ, ਕਿਹਦਾ ਰਿਕਾਰਡ ਆ, ਕਿਹਦਾ
ਹਾਂ, ਉਹ ਕਹਿੰਦੇ ਜਿਵੇਂ ਤੁਹਾਡੇ ਤਾਂ ਉੱਡਦੇ ਹੀ ਬਹੁਤ ਜ਼ਿਆਦਾ ਨੇ ਕਬੂਤਰ, ਤੇ ਕੀ ਜੱਜਮੈਂਟ ਹੋਣੀ ਆ ਵੀ ਇਹ ਸਾਡੇ ਆ?
ਬਹੁਤ ਜ਼ਿਆਦੇ ਜੱਜਮੈਂਟ ਆਏ ਹੋਏ ਨੇ ਬਾਈ, ਜਿਹੜੇ ਸਾਡੇ ਜਾਂ ਉੱਡਣਗੇ ਜਾਂ ਸੱਠ ਛੱਡਿਆ, ਸਾਡੇ ਇਕੱਠੇ ਫਰਨਾ ਫਰ ਪਾ ਕੇ ਉੱਡਣਗੇ।
ਹੂੰ ਕੋਈ ਰੰਗਾਂ ਦਾ ਵੀ ਸੈਟਿੰਗ ਕਰਦੇ ਹੋ?
ਰੰਗਾਂ ਦਾ ਤਾਂ ਬਈ ਪਤਾ ਹੀ ਲੱਗ ਜਾਂਦਾ ਬੰਦੇ ਦੀ ਅੱਡੋ ਅੱਡ। ਹੁਣ ਜੇ ਮੰਨਾ ਤੇ ਜੋਤ ਰੰਗ ਲਾਉਂਦੇ, ਇਹਨਾਂ ਦੀ ਕਲਾ ਅਲੱਗ ਆ।
ਹੂੰ
ਜਿਵੇਂ ਹੁਣ ਨਿੱਕੇ ਕੇ ਲਾਉਂਦੇ, ਇਹਨਾਂ ਦੀ ਕਲਾ ਅਲੱਗ ਆ। ਪੁੱਤੀ ਚਾਚਾ ਲਾਉਂਦਾ, ਇਹਦੀ ਇਹਦੀ ਅਲੱਗ ਆ। ਲੱਖਾ ਲਾਉਂਦਾ, ਉਹਦੀ ਕਲਾ ਅਲੱਗ ਆ।
ਹੂੰ ਹੂੰ ਓਕੇ, ਇਹ ਚੀਜ਼ ਦਾ ਤੁਸੀਂ ਦੇਖਦੇ ਹੋ।
ਇੰਨਾ ਫਰਕ ਪੈ ਜਾਂਦਾ ਹੱਥ ਦਾ ਜੀ। ਹਾਂਜੀ ਹਾਂਜੀ
ਅੱਛਾ, ਇੱਕ ਗੱਲ ਆਪਾਂ ਬਾਈ ਕੀਪੇ ਸਵਾਲ ਦੀ ਭੈਣ ਦਾ ਵਿਆਹ ਕਟਿਆ ਸਾਡੀ ਦਾ, ਉੱਥੇ ਵੀ ਬਾਈ ਨੇ ਮੈਨੂੰ ਗੱਲ ਬਹੁਤ ਵਧੀਆ ਲੱਗੀ, ਉਹ ਗੱਲ ਦੁਬਾਰੇ ਦੱਸੋ।
ਹਾਂਜੀ ਹਾਂਜੀ।
ਉੱਥੇ ਤੁਸੀਂ ਜ਼ਿਕਰ ਕੀਤਾ ਸੀ ਵੀ ਬਾਈ ਅਸੀਂ ਤਾਂ ਘਰੇ ਹੀ ਚੈੱਕ ਕਰ ਲੈਂਦੇ ਵੀ ਆਹ ਕਬੂਤਰ ਸਾਡਾ ਬਾਜੀ ਜਿੱਤ ਗਿਆ।
ਹੁਣ ਵੀਰੇ ਲਗਭਗ ਸਾਡੇ ਨਾ ਪੰਜਾਂ ਘਰਾਂ ਦੇ ਆ ਕੋਲੇ, ਸਾਡੇ ਸਾਢੇ ਤਿੰਨ ਤੋਂ ਚਾਰ ਸੌ ਕਬੂਤਰ ਜਾਣੀ ਫੁੱਲ ਪੀਕ ਤੇ ਹੁੰਦਾ, ਜਦੋਂ ਮਤਲਬ ਪੂਰਾ ਹੁੰਦਾ ਵਾ ਵੀ ਮਤਲਬ ਤਿੰਨ ਸੌ ਢਾਈ ਸੌ ਤੋਂ ਤਿੰਨ ਸੌ ਕਬੂਤਰ ਉੱਡਦਾ।
ਹੂੰ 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 ਹੂੰ
ਜੇ ਮਤਲਬ ਕਹਿਣ ਦਾ ਵੀ ਉਹਨਾਂ ਕਬੂਤਰਾਂ ਨੂੰ ਢਾਈ ਤਿੰਨ ਸੌ ਨੂੰ ਮਗਰ ਆਪਣੇ ਪੰਜ ਕਬੂਤਰ ਢਾਹ ਕੇ ਬਹਿੰਦੇ ਆ, ਮਤਲਬ ਉਹ ਦੋ ਵਜੇ ਬਹਿੰਦੇ ਆ ਜਾਂ ਬਾਰਾਂ ਇੱਕ ਵਜੇ ਬਹਿੰਦੇ ਆ, ਫੁੱਲ ਗਰਮੀ ਦੋ ਵਜੇ ਬਹਿੰਦੇ ਆ।
ਹੂੰ ਹੂੰ
ਜਿਹੜਾ ਕਬੂਤਰ ਆਪਣਾ ਢਾਈ ਸੌ ਨੂੰ ਤਿੰਨ ਬਹਿ ਗਿਆ ਢਾਹ ਕੇ, ਉਹ ਆਪਾਂ ਬਾਈ ਜਿੱਤਾਂਗੇ ਜਿੱਤਾਂਗੇ, ਉਹੀ ਕੱਢ ਲੈਂਦੇ ਆ।
ਹੂੰ ਬਸ ਉਹੀ ਤੁਸੀਂ ਕੱਢ ਲੈਂਦੇ ਹੋ।
ਹੁਣ ਜਿੱਦਣ ਬਰਸਾਲਾਂ ਬਾਈ ਇੱਥੇ ਬਾਜੀ ਸੀ, ਰਾਂਝੇ ਵੀਰ ਨੂੰ ਪਹਿਲਾਂ ਫੋਨ ਕਰਤਾ ਸੀ, ਮੈਂ ਕਿਹਾ ਜੀ ਬਰਸਾਲਾਂ ਵਾਲੀ ਬਾਈ ਜਿੱਤਣੀ ਜਿੱਤਣੀ ਆ ਵੀਰਾ ਜਮ।
ਹੂੰ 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 ਮਤਲਬ ਤੁਸੀਂ ਤਾਂ ਘਰੇ ਹੀ ਬਾਜੀ ਜਿੱਤਦੇ ਹੋ, ਗੱਲ ਮੁਕਾਓ।
ਹਾਂ ਘਰੇ ਮੇਰੇ ਕੋਲ ਨਾ,
ਇਹੀ ਚੀਜ਼ ਸਾਰੇ ਦੇਖਦੇ ਹੋਣਗੇ ਵੀ ਯਾਰ ਆਹ ਬੰਦੇ ਕਬੂਤਰ ਆਪਣੇ ਲਾਸਟ 'ਚ ਰਹਿ ਗਏ।
ਹਾਂ ਕਬੂਤਰ ਤੇ ਇਹਨਾਂ ਨੇ ਵੀਰੇ ਤੇ ਛੱਡ ਤੇ ਕਬੂਤਰ, ਇਹਨੂੰ ਵੀਰ ਨੂੰ ਦੱਸਤਾ ਜੀ ਬਰਸਾਲਾਂ ਵਾਲੀ ਜਿੱਤੀ।
ਹੂੰ ਕਿਤੇ ਆਹੀ ਤਾਂ ਨਹੀਂ ਫੰਡਾ ਯਾਰ ਬਾਈ ਕਿਤੇ ਤੁਸੀਂ ਛੇਤੀ ਹਰਦੇ ਜੇ ਨਹੀਂ।
ਨਹੀਂ ਨਹੀਂ ਬਾਈ, ਹਟਦੇ ਨਹੀਂ, ਸਾਡੀ ਮਿਹਨਤ ਹੀ ਬਾਹਲੀ ਆ ਬਾਈ। ਅਸੀਂ ਉਦਣ ਕਬੂਤਰ ਪਿੰਜਰੇ ਪਾਉਣਾ, ਜਿੱਤ ਤਾਂ ਕਰਮਾਂ ਦੀ ਆ, ਪਰ ਵੀ ਜਿੱਦਣ ਵੀ ਆਪਦਾ ਕੰਮ ਕਰੇ ਉਹ ਤਾਂ ਹੁਣ ਗਾਂਹ ਵੀ ਭਰਾ ਵਾ ਚੁਣੇ, ਵੱਡੀ ਗੱਲ ਹੁਣ ਇੱਕ ਹੱਥੀ ਚੜ ਗਏ।
ਹਾਂ ਹਾਂ, ਬਾਕੀ ਚੁਣੇ ਵੀ ਗਏ ਕਬੂਤਰ ਤੁਹਾਡੇ, ਵੱਡੀ ਗੱਲ ਤਾਂ ਜਿਹੜੀ ਗੱਲ ਆ। ਹੂੰ
ਅਸੀਂ ਕਿਤੇ ਉਹ ਵੀਰੇ ਸੇਮ ਜੋੜਾ ਨਹੀਂ ਲਾਇਆ ਵੀ ਇੱਕ ਦੀ ਇਹਦੇ ਉੱਡ ਗਏ ਵੀ ਇਹਨੂੰ ਉਵੇਂ ਨਹੀਂ ਲਾਇਆ,
ਹੂੰ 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 ਪਾੜ ਦਿੰਦੇ ਅਗਲੇ।
ਪਾੜ ਦਿੰਦੇ ਬਸ ਜਿਹੜਾ ਬਸ ਦਿਮਾਗ ਜਿਹਨੂੰ ਉਵੇਂ ਲਾ,
ਹਾਂ, ਫੇਰ ਕਿਵੇਂ ਲਾਉਂਦੇ?
ਬਸ ਉਹ ਪਤਾ ਹੁੰਦਾ ਵੀ ਆਹ ਇਹਦੇ ਨਾਲ ਉੱਡਦਾ, ਇਹਦੇ ਨਾਲ ਉੱਡਦਾ ਹੀ ਲਾ।
ਹੂੰ ਕਿੱਥੇ ਕੁ ਤੱਕ ਇਨਬਰੀਡ ਕਰਦੇ ਉਹਨੂੰ ਵੀ ਕਿਹੜੇ ਕਬੂਤਰ ਤੱਕ?
ਵੀਰੇ ਯਾਰ ਐਨ ਬਰੀਡ ਦਾ ਨਤੀਜਾ ਹੁਣ ਮਿਲਿਆ ਸਾਨੂੰ ਦੋ ਸਾਲ ਦਾ, ਕਰਨੀ ਨਹੀਂ ਚਾਹੀਦੀ।
ਹੂੰ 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 ਹੁਣ ਆਊਟ ਬਰੀਡ ਦਾ ਫਿਰ ਕੀ ਕਰੇ ਪ੍ਰੋਸੈਸ?
ਔਰ ਹੁਣ ਵੀਰੇ ਹੁਣ ਵੀਰਾਂ ਤੋਂ ਜਿਵੇਂ ਮਤਲਬ ਕਹਿਣ ਦਾ ਕਬੂਤਰ
ਜਾਂ ਤੁਸੀਂ ਹੁਣ ਤੁਸੀਂ ਕਿਹਾ ਵੀ ਅਸੀਂ ਕਬੂਤਰ ਬਾਹਰੋਂ ਨਹੀਂ ਲੈਂਦੇ, ਵੀ ਕਿੱਥੇ ਕੁ ਤੱਕ?
ਨਹੀਂ, ਹੁਣ ਪਹਿਲਾਂ ਨਹੀਂ ਲੈਂਦੇ ਸੀ, ਹੁਣ ਅਸੀਂ ਦੋ ਸਾਲ ਦੇ ਬਹੁਤ ਕਬੂਤਰ ਲੱਗੇ, ਮਤਲਬ ਐਕਤੀ ਐਕਤੀ ਵੱਧ ਲੈ ਕੇ ਆਏ ਆ, ਮਤਲਬ ਹੁਣ ਗਾਂਹ ਵਾਲੇ ਸਾਲ ਹੁਣ ਘਟ ਜੂਗਾ।
ਹੂੰ ਹੂੰ ਓਕੇ, ਭਰਪਣ ਤੌਰ ਤੇ ਲੈ ਕੇ ਆਏ, ਭਰਪਣ ਤੌਰ ਤੇ ਲੈ ਕੇ ਆਏ।
ਹਾਂ ਪ੍ਰਪਨ ਤੌਰ ਤੇ
ਕੀ ਤੋਂ ਕੀ ਤੋਂ ਆਏ?
ਹੁਣ ਜਿਵੇਂ ਬਾਂਸੀ ਬਾਈ ਤੋਂ ਕਬੂਤਰ ਆਏ ਸੀ।
ਹੂੰ ਹੂੰ ਕਿਉਂਕਿ ਇਸ ਗੱਲ 'ਚ ਫੇਰ ਉਹੀ ਗੱਲ ਤੁਹਾਡੇ ਵਾਲੀ ਆ ਜਾਣੀ ਹੈ ਵੀ ਸਾਡਾ ਨਾਂ ਨਹੀਂ ਲਿਆ ਗਿਆ, ਉਹ ਜ਼ਰੂਰ ਵੀਰਾ ਬਣ ਕੇ ਨਾਂ ਲੈ ਦੇ।
ਹਾਂ ਹਾਂਜੀ ਹਾਂਜੀ, ਬਾਂਸੀ ਬਾਈ ਤੋਂ ਕਬੂਤਰ ਆਏ ਸੀ, ਉਹ ਤਕਰੀਬਨ ਜਦੋਂ ਕੈਨੇਡਾ ਗਏ ਸੀ, ਉਹ ਸਾਰੇ ਜਿਹੜੇ ਅੱਠ ਨੌ ਜੋੜੇ ਦੇ ਅੰਦਰ ਫਿਰਦੇ ਉਹ ਆਪਣੇ ਘਰੇ ਛੱਡ ਗਏ।
ਬਾਂਸੀ ਰਾਈਏ ਬਾਰੇ ਬਾਈ ਮੈਂ ਦੱਸ ਦਿੰਦਾ, ਮੇਰਾ ਪਿੰਡ ਢਿੱਲਵਾਂ, ਸਾਡੇ ਨਾਲ ਹੀ ਰਾਈਆ ਪਿੰਡ ਪੈਂਦਾ।
ਹੂੰ
ਟੌਪ ਦਾ ਪਲੇਅਰ ਰਿਹਾ, ਬਹੁਤ ਚੰਗੇ ਕਬੂਤਰ ਉੱਡੇ ਨੇ। ਜਿਹੜੇ ਨਵੇਂ ਪਲੇਅਰ ਨੇ ਹੋ ਸਕਦਾ ਉਹਨਾਂ ਦੇ ਧਿਆਨ 'ਚ ਨਾ ਹੋਵੇ ਵੀ ਬਾਂਸੀ ਰਾਈਆ ਕੌਣ ਸੀ, ਤੇ ਸੁਪਰਸਟਾਰ ਪਲੇਅਰਾਂ 'ਚ ਨਾਂ ਰਿਹਾ, ਸਾਡੇ ਏਰੀਏ ਦਾ ਮਾਣ ਆ ਬਾਈ ਬਾਂਸੀ ਰਾਈਆ। ਹੋਰ ਕਿੱਥੋਂ ਕਿੱਥੋਂ ਆਏ ਨੇ?
ਚੀਨੇ ਵੀਰ ਕੋਲੋਂ ਕਬੂਤਰ ਬਹੁਤ ਆਇਆ, ਇੱਥੋਂ ਵੀ ਬਹੁਤ ਲੈ ਗਿਆ ਉਹ ਕਬੂਤਰ।
ਹੂੰ ਹੂੰ
ਤੇ ਇਹ ਤੋਂ ਬਾਅਦ ਕਬੂਤਰ ਯਾਰ ਵੀਰੇ ਕੋਈ ਹੈ ਹੀ ਨਹੀਂ ਇਹੋ ਜਿਹਾ ਖਿਡਾਰੀ ਜਿੱਥੋਂ ਨਹੀਂ ਆਏ, ਜਾਣੀ ਕਿ ਆਹ ਦੋ ਸਾਲ ਦੇ
ਹੂੰ ਮਤਲਬ ਹੁਣ ਤੁਸੀਂ ਆਊਟ ਬਰੀਡ ਬਹੁਤ ਕਰੀ।
ਬਹੁਤ ਕਰੀ ਆ।
ਹੂੰ
ਪਹਿਲਾਂ ਮਤਲਬ ਇਹ ਸੀਗਾ ਵੀ ਉੱਡੀ ਜਾਂਦੇ ਸੀਗੇ, ਕੋਈ ਪ੍ਰੋਬਲਮ ਨਹੀਂ ਆਉਂਦੀ ਸੀ।
ਉਹੀ ਜਿਹੜੀ ਤਿੰਨ ਚਾਰ ਸਾਲ ਉੱਡ ਕੇ ਉੱਡ ਕੇ ਗੱਲ ਮੁਕਾਓ।
ਹਾਂ ਗੱਲ ਆ ਜਦੋਂ ਪ੍ਰੋਬਲਮ ਆਉਣ ਲੱਗੀ, ਪਰ ਇਹ ਗੱਲ ਬਾਈ ਇਹ ਨਹੀਂ ਹੈਗਾ ਵੀ ਮਤਲਬ ਵੀ ਇੱਕ ਦੀ ਆਪਣੇ ਬਿਮਾਰੀ ਆ ਗਈ ਤੇ ਬਾਜ਼ੀਆਂ ਜਿੱਤੇ।
ਹੂੰ
ਬਾਈ ਜਿੱਦਣ ਦੇ ਬਾਬੇ ਨੇ ਬਾਂਹ ਫੜੀ ਪੀਕ ਤੇ ਹੀ ਆ ਕੰਮ।
ਬਿਲਕੁਲ ਵੀਰੇ, ਉਹ ਤਾਂ ਸਾਰਾ ਰਿਜ਼ਲਟ ਹੀ ਹੈ, ਕਿਹੜਾ ਕੋਈ ਤੁਹਾਡੇ ਦੱਸੇ ਨਾਲ ਨਹੀਂ ਕਲੀਅਰ ਹੋਣਾ।
ਹਾਂ ਹਾਂ ਵੀ ਮਤਲਬ ਕਹਿਣਾ ਵੀ ਆਹ ਸਾਲ ਉੱਡ ਗਏ ਅਗਲੇ ਨਹੀਂ ਉੱਡੇ।
ਹੂੰ
ਆ ਮੈਨੂੰ ਲੱਗਦਾ ਅੱਠ ਨੌ ਸਾਲ ਹੋ ਗਏ ਲੈ ਤੋਂ ਲਈ ਆ ਜੀ ਕੰਮ।
ਹੂੰ ਓਕੇ, ਹੁਣ ਜਿਹੜੇ ਤੁਸੀਂ ਹੁਣ ਬਾਜ਼ੀਆਂ ਛੱਡੀਆਂ ਸੀ, ਆਊਟ ਬਰੀਡ ਕਰੇ ਹੋਏ ਸੀ?
ਹਾਂ ਵਿੱਚ ਆਊਟ ਬਰੀਡ ਕਰੇ ਬਾਈ ਇਹਨਾਂ ਦੇ ਪਿਛਲੇ ਸਾਲ ਤੁਹਾਨੂੰ ਏਡੀ, ਜਦੋਂ ਪਿਛਲੇ ਸਾਲ ਬਿਮਾਰੀ ਆਈ ਸਾਨੂੰ ਆਏ ਸੀ ਵੀ ਅਸੀਂ ਪੰਜ ਚਾਰ ਹਿੱਸੇ ਲੈ ਜੀ, ਵੀ ਇੰਨੀ ਬਿਮਾਰੀ ਸੀ, ਇੰਨੇ ਪਜਲ ਹੋ ਗਏ ਵੀ ਮਤਲਬ ਆਏ ਸੀ ਵੀ ਪਹਿਲੀ ਵਾਰੀ ਬਾਈ ਆਈ ਸੀ ਆਪਣੇ ਵੀ ਇਹ ਨਹੀਂ ਬਿਮਾਰੀ ਵਾਲੇ ਉੱਡਣਗੇ।
ਅੱਛਾ। ਹੂੰ ਹੂੰ ਬਿਮਾਰੀ 'ਚ ਜ਼ਿਆਦਾ ਪਜ਼ਲ ਹੋ ਗਏ। ਹੂੰ ਹੂੰ ਹੂੰ
ਮੈंਨੇ ਚੀਨੇ ਵੀਰ ਨੂੰ ਫੋਨ ਲਾਇਆ, ਮੈਂ ਯਾਰ ਵੀਰੇ ਵੀ ਆਹ ਗੱਲ ਹੋਈ, ਮੈਨੂੰ ਕਹਿੰਦਾ ਮਤਲਬ ਕਹਿਣ ਦਾ ਵੀ ਆਹ ਕਹਿੰਦਾ ਮੈਨੂੰ ਪਾ ਦੇ ਲਿਆ ਕੇ ਵੀ ਕੋਈ, ਮੈਂ ਯਾਰ ਨਹੀਂ ਵੀਰੇ ਇਹ ਚੀਜ਼ ਨਾਲ ਨਹੀਂ ਉੱਡਣੇ।
ਹੂੰ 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 ਹੂੰ
ਮੈਨੂੰ ਕਹਿੰਦਾ ਮੈਂ ਬੈਠਾ ਵੀ ਤੂੰ ਲਾ ਲਿਆ ਕੇ, ਮੈਂ ਲਾ ਤੇ ਬਾਈ ਉਹਨਾਂ ਚੋਂ ਹੀ ਜਿਹੜੇ ਖੁੱਡੇ ਚ ਚਾਲੀ ਮਰੇ, ਮਤਲਬ ਕਹਿਣ ਦਾ ਇੱਕ ਖੁੱਡੇ ਚ ਪੰਜਾਹ ਫਿਰ ਰਹੀ, ਉਹ ਖੁੱਡੇ ਚ ਦਸ ਵੱਜ ਗਏ। ਜਿਹੜਾ ਨੂਰਪੁਰ ਤੋਂ ਸਟਾਰਟ ਹੋਏ ਤੇ ਸਿਆਲ ਤੋਂ ਸਿਆਲ ਬਈ ਉਧਰ ਜਾ ਕੇ ਉਦਣ ਜਿਹੜੀ ਜਵਾਹਰ ਕੇ ਬਾਜੀ ਆ ਉੱਥੇ ਲਾਸਟ ਕੀਤਾ।
ਹੂੰ ਹੂੰ ਉੱਥੇ ਉੱਡਿਆ।
ਉਹ ਨਹੀਂ ਮਤਲਬ ਇੰਨੇ ਨੂਰਪੁਰ ਤੋਂ ਹੋ ਕੇ ਤੇ ਜਵਾਹਰ ਕੇ ਤੱਕ ਬਾਜੀਆਂ ਜਿੱਤੀਆਂ ਬਾਈ, ਸਾਰੀਆਂ ਗਰਮੀ ਸਾਰਾ ਸਿਆਲ ਸਾਰੀਆਂ ਬਾਜੀਆਂ ਜਿੱਤੀ ਜਿੰਨੀਆਂ ਬਾਜੀਆਂ ਉਹੀ ਕਬੂਤਰਾਂ ਨਾਲ ਬਾਈ।
ਹਾਂ, ਓਕੇ, ਸਹੀ ਆ। ਹੁਣ ਫਿਰ ਜੋੜੇ ਕਿਵੇਂ ਲਾਏ ਬਾਈ, ਹੁਣ ਕੀ ਜੱਜਮੈਂਟ ਕਰੀ?
ਹੁਣ ਬਾਈ ਜੋੜੇ ਲਾਏ ਸੀ, ਕਾਰਨ ਕੀ ਹੋਇਆ ਇਹ ਹੁਣ ਦੋ ਤਿੰਨ ਸਾਲ ਨਾ ਬਿਮਾਰੀ ਬਾਈ ਖੜਾ ਨਹੀਂ ਛੱਡਦੀ, ਮਾੜੇ ਮੋੜੇ ਜੀਨਸ ਰਹਿ ਜਾਂਦੇ ਆ ਮਤਲਬ ਕਬੂਤਰਾਂ ਦੇ।
ਹੂੰ ਹੂੰ।
ਜਾਣੀ ਕਿ ਹੁਣ ਥੋੜਾ ਥੋੜਾ ਸੁਧਾਰ ਕੀਤਾ, ਹੁਣ ਖੁੱਡੇ ਵੀ ਵਧਾ ਤੇ, ਹੁਣ ਬਾਹਰਲੇ ਘਰੇ ਵੀ ਪਾਤੇ ਖੁੱਡੇ।
ਹੂੰ।
ਮਤਲਬ ਜਿਹੜਾ ਮਤਲਬ ਬਰੀਡਿੰਗ ਵਾਲੇ ਕਬੂਤਰ ਰੁਕੇ ਆਂਡਿਆਂ ਤੋਂ, ਮਤਲਬ ਬਰੀਡ ਉਹ ਸਾਰੇ ਚੱਕ ਕੇ ਉਧਰ ਲੈ ਜਾਣੇ, ਉਧਰ ਚਲੇ ਜਾਣੇ ਸਾਰੇ ਜਿੰਨੇ ਵੀ ਹੋਏ ਵੀ ਹੋਰ ਵੀ ਪਾ ਦੇ ਦੋ ਚਾਰ, ਤੇ ਤਕਰੀਬਨ ਇੱਥੇ ਇਕੱਲੇ ਉੱਡਣ ਵਾਲੇ ਹੀ ਰੱਖਿਆ ਕਰ।
ਹੁਣ ਉਧਰ ਚਲੇ ਜਾ। ਹੂੰ। ਓਕੇ, ਹੁਣ ਮੇਨ ਗੱਲ ਤੇ ਫੇਰ ਆਓ ਵੀ ਹੁਣ ਜੋੜੇ ਲਾਏ ਕਿਵੇਂ ਆ?
ਹਾਂਜੀ, ਜਿਵੇਂ ਮਤਲਬ ਵੀ ਆਹ ਵੀਰੇ ਮਤਲਬ ਜੋੜੇ ਜਿਹੜੇ ਹੁਣ ਲੱਗੇ
ਹੁਣ ਜਿਹੜੇ ਆਊਟ ਬਰੀਡ ਕਰਕੇ ਨੇ ਬਰੀਡ ਚੋਂ ਤੁਸੀਂ ਉਹ ਕੀ ਦੇਖ ਕੇ ਲਾਏ?
ਉਹ ਜਿਵੇਂ ਮਤਲਬ ਵੀ ਇੱਕ ਵੀਰੇ ਬੰਸੀ ਵਾਲਾ ਹੋ ਗਿਆ ਜਾਂ ਇੱਕ ਬਾਈ ਚੀਨੇ ਵਾਲਾ ਹੋ ਗਿਆ, ਜਿਵੇਂ ਵੀ ਆਪਣੇ ਕਬੂਤਰ ਐਂ ਲਾਏ
ਕੀ ਦੇਖ ਕੇ ਲਾਉਂਦੇ ਹੋ ਜ਼ਿਆਦਾਤਰ ਤੁਸੀਂ ਜੋੜੇ?
ਵੀਰੇ। ਮਤਲਬ ਕਹਿਣਾ ਸਾਨੂੰ ਤਾਂ ਪਤਾ ਨਹੀਂ ਕੀ ਗੱਲ ਆ, ਕੀ ਦੇਖ ਕੇ ਲਾਉਂਦੇ ਆ, ਨਹੀਂ ਪ੍ਰਮਾਤਮਾ ਲਈ ਸਾਨੂੰ ਤਾਂ ਜਿਹੜਾ ਅਸੀਂ ਜੋੜਾ ਫੜ ਕੇ ਲਾਤਾ ਉਹਦਾ ਰਿਜ਼ਲਟ ਆਇਆ ਹੀ ਆ, ਆਇਆ ਹੀ ਆਇਆ।
ਹੂੰ, ਬਸ ਦਿਨ ਸਿੱਧੇ ਆ, ਗੱਲ ਮੁਕਾ, ਗੱਲ ਮੁਕਾਓ, ਦਿਨ ਸਿੱਧੇ ਆ, ਦਸ ਬੱਤੀ ਬੈਠੀ ਰਹਿੰਦੀ ਆ।
ਦਿਨ ਸਿੱਧੇ ਆ ਬਿਲਕੁਲ, ਗੱਲ ਮੁਕਾ। ਹਾਂਜੀ, ਬਾਹਲਾ ਨਹੀਂ ਅਸੀਂ ਬਾਹਲਾ ਨਹੀਂ, ਪੈਰਾਂ ਪੈਰ ਦੇਖ ਲਏ, ਪੂਛ ਦੇਖ ਲਈ, ਉਹ ਚ ਨਹੀਂ ਜਾਂਦੇ ਬਈ ਬਾਹਲਾ ਬਈ ਨਹੀਂ, ਅੱਖਾਂ ਚਿੱਟੀਆਂ ਚਿੱਟੀਆਂ ਨਾਲ ਲਾ ਦੋ ਬਸ, ਅੱਖਾਂ ਮੀਚ ਕੇ
ਹਾਂ ਹਾਂ ਹਾਂ, ਮਤਲਬ ਤੁਸੀਂ ਇਹ ਕਹਿੰਦੇ ਵੀ ਅਸੀਂ ਕਦੇ ਕੋਈ ਦੇਖਿਆ ਨਹੀਂ, ਕੱਲਾ ਬਲੱਡ ਦੇਖ ਕੇ ਜਾਂ ਕਿਵੇਂ ਉੱਡਦੇ ਆ ਉਹ ਚੀਜ਼।
ਬਸ ਲਾਤਾ ਵੀ ਉਹ ਹੱਥੀ ਚੜਿਆ ਵੀ ਆ ਆਪਣਾ ਕਬੂਤਰ ਚੰਗਾ, ਜੇ ਉਹ ਮਾੜੀ ਮੋਟੀ ਰੇਮ ਹੋਈ ਇਹਦੇ ਨਾਲ ਕੰਮ ਕਰੂਗਾ।
ਹੂੰ, ਠੀਕ ਹੈ, ਚਲੋ ਆਓ ਉਡਾਈਆਂ ਤੇ ਦੁਬਾਰਾ ਵੀਰੇ ਉਹ ਦੱਸੋ ਮਾੜਾ ਖੁੱਲ ਕੇ ਵੀ ਕਿਵੇਂ ਉਡਾਉਂਦਾ।
ਹਾਂਜੀ, ਦਵਾਈਆਂ ਵੀਰੇ ਉਹ ਮਤਲਬ ਕੱਢ ਲਏ ਪਹਿਲਾਂ ਵੀਰੇ, ਮਤਲਬ ਦਸ ਮਤਲਬ ਕਬੂਤਰ ਵੀਰੇ ਆਏ ਨਹੀਂ ਹੈਗਾ।
ਹੂੰ।
ਜਿਵੇਂ ਇੱਕ ਕਬੂਤਰ ਉੱਡਦਾ ਉੱਡਦਾ ਵੀ ਮਤਲਬ ਘਰੇ ਮਤਲਬ ਦੋ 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 ਤਿੰਨ ਘੰਟੇ ਉੱਡ ਕੇ ਬਹਿ ਗਿਆ ਦਸ ਦਿਨ, ਉਹਨੂੰ ਤਾਂ ਨਹੀਂ ਲੱਗਣਾ ਪਾਣੀ, ਉਹਨੂੰ ਤਾਂ ਉਸ ਹਿਸਾਬ ਨਾਲ ਉਹਦੀ ਬੱਤ ਬਣਾ ਕੇ ਲੱਗੂਗਾ, ਮਤਲਬ ਉਹਨੂੰ ਹੋਰ ਪੰਜ ਸੱਤ ਦਿਨ ਹੋਰ ਕੁੱਟਣਾ।
ਹੂੰ। ਹੂੰ। ਹੂੰ।
ਜਿਹੜਾ ਹੁਣ ਬਈ ਇੱਕ ਕਬੂਤਰ ਉੱਡਦਾ ਸੀ ਸਾਡਾ ਘਰੇ, ਮੰਨਾ ਮੈਨੂੰ ਲੱਗਦਾ ਉਦੋਂ ਆਇਆ ਆਇਆ ਸੀ,
ਹੂੰ। ਤੇ ਮੰਨੇ ਦਾ ਪਿੰਡ ਕਿਹੜਾ ਬਾਈ ਦਾ ਵੀ ਇਹ ਜ਼ਰੂਰ ਦੱਸੋ।
ਮੰਨਾ ਨਾਲ ਸਿੱਧਵਾਂ ਖੁਰਦਾ ਸੀ।
ਅੱਛਾ, ਸਿੱਧਵਾਂ ਖੁਰਦ। ਉਹ ਬਾਈ ਦਾ ਜ਼ਿਕਰ ਬਹੁਤ ਵਾਰੀ ਹੋ ਗਿਆ, ਮੈਂ ਤਾਂ ਪਿੰਡ ਪਤਾ ਲੱਗ।
ਹਾਂਜੀ ਹਾਂ, ਮੰਨਾ ਵਾਲੇ ਆਇਆ ਆਇਆ ਸੀ ਮੈਨੂੰ ਮੈਨੇ ਤੀ ਚੌਥੀ ਕੁ ਵਾਰੀ ਬਾਈ।
ਹਾਂ।
ਪਹਿਲੇ ਦਿਨ ਉਹ ਕੱਢਿਆ ਕਬੂਤਰ, ਉਹ ਪੰਜ ਛੇ ਘੰਟੇ ਉੱਡ ਗਏ, ਛੇ ਘੰਟੇ ਉੱਡ ਗਏ ਛਤਰੀ ਤੇ ਬੈਠਾ।
ਹੂੰ। ਹੂੰ।
ਤੇ ਦੂਜੇ ਦਿਨ ਕੱਢਿਆ ਬਾਈ, ਉਹ ਸੱਤ ਅੱਠ ਘੰਟੇ ਨੂੰ ਚਲੇ ਗਿਆ।
ਓਕੇ।
ਚੌ ਤੀਜੇ ਦਿਨ ਤਾਂ ਬਾਈ ਦੋ ਦਿਨ ਤਾਂ, ਤੀਜੇ ਦਿਨ ਚੌਥੇ ਦਿਨ ਦਿਨ ਹੀ ਠੋਕਤਾ।
ਓਕੇ, ਮਤਲਬ ਚੌਥੇ ਦਿਨ ਪੂਰਾ ਫੁੱਲ ਵੱਧ ਗਿਆ
ਮੈਂ ਕਹਿੰਦਾ ਉਹਨੇ ਬਾਈ ਕੋਈ ਮੈਂ ਜਾਂ ਕਬੂਤਰ ਨਹੀਂ ਉੱਡਦਾ ਦੇਖਿਆ ਕਦੇ।
ਉਹ, ਪਾਣੀ ਤੇ ਛੇਤੀ ਆਊ।
ਉਹ ਬਾਈ ਉਹਨੂੰ ਮੈਂ ਚੋਂ ਪੰਜਵੇਂ ਦਿਨ ਅਸੀਂ ਪਾਣੀ ਦੇਤਾ ਉਹਨੂੰ, ਦੇ ਹੀ ਦਿੱਤਾ, ਉਹਨੂੰ ਦੇਣਾ ਪੈਣਾ ਸੀ ਬਾਈ, ਨਹੀਂ ਉਹ ਛੱਪੜ 'ਚ ਡੁੱਬਦਾ ਪਿੰਡ ਜਾਂ ਕਿਤੇ ਹੋਰ ਮੋਟਰ ਤੇ ਜਾਂਦਾ।
ਓਕੇ, ਦੇ ਹੀ ਦਿੱਤਾ। ਹਾਂ ਹਾਂ। ਹੁਣ ਇੱਥੇ ਹੀ ਵੰਡਾ ਵੀ ਉਹ ਜਿਵੇਂ ਆਪਾਂ ਕਹਿੰਦੇ ਵੀ ਇਹ ਕਬੂਤਰ ਕੱਚਾ, ਤੁਸੀਂ ਕਹਿੰਦੇ ਵੀ ਦਿਨ ਠੋਕਤਾ ਉਹਨੇ, ਇਹਦੇ ਬਾਅਦ ਘਟੇ ਤੋਂ ਬਾਅਦ ਪਾਣੀ ਲੱਗਿਆ ਜਾਂ ਕੀ ਦੇਖ ਕੇ ਲਾਇਆ ਪਾਣੀ ਤੁਸੀਂ?
ਹਾਂ ਬਾਈ, ਉਹਨੂੰ ਮਤਲਬ ਕਹਿਣਾ ਜਿਵੇਂ ਹੁਣ ਚਾਰ ਦਿਨ ਉਹ ਉੱਡ ਗਿਆ, ਦਿਨ ਦਿਨ ਚ ਚਾਰ ਦਿਨ ਉੱਡ ਗਿਆ, ਉਹਨੂੰ ਅਸੀਂ ਦੋ ਦੋ ਤਿੰਨ ਤਿੰਨ ਐਮ ਐਲ ਪਾਣੀ ਦੇਣ ਲੱਗ ਗਏ।
ਹੂੰ। ਹੂੰ।
ਮਤਲਬ ਉਹਦੀ ਬਾਰੀਆਂ ਹੋਰ ਕਰਾਤੀਆਂ ਨਾਲ ਮਤਲਬ ਲਗਾਤਾਰ ਹੀ, ਪਰ ਉਹਨੂੰ ਪਾਣੀ ਦੇ ਕੇ ਛੱਡਣ ਲੱਗ ਗਏ,
ਹੂੰ। ਹੂੰ। ਹੂੰ, ਮਤਲਬ ਥੋੜਾ ਥੋੜਾ ਲਾਉਣ ਲੱਗ ਗਏ।
ਥੋੜਾ ਥੋੜਾ ਲਾਉਣ ਲੱਗ ਗਏ। ਤੇ ਦੁਬਾਰਾ ਚ ਉਹਦਾ ਕਾਰਨ ਕੀ ਤਾਂ ਨੌਵੇਂ ਦਸਵੇਂ ਦਿਨ ਉਹ ਬਾਰੀ ਤੇ ਕਰਤਾ
ਓਕੇ, ਹੁਣ ਇੱਥੇ ਫੰਡ ਮਾੜਾ ਜਿਹਾ ਹੋਰ ਸਮਝਾਓ ਵੀ ਜਿਵੇਂ ਆਪਾਂ ਕਹਿੰਦੇ ਵੀ ਕਬੂਤਰ ਘਟਣ ਲੱਗ ਜੇ ਪਾਣੀ ਉਦੋਂ ਲੱਗਦਾ, ਪਾਣੀ ਲੱਗਣ ਨਾਲ ਤਾਂ ਵਧਣ ਲੱਗਿਆ ਹੋਊਗਾ।
ਬਾਈ ਯਾਰ ਪਾਣੀ ਨਾਲ ਤਾਂ ਉਹ ਉਹਦਾ ਯਾਰ ਕਬੂਤਰ ਕੀ ਸੀ, ਉਹ 'ਚ ਤਾਂ ਬੰਬ ਹੀ ਫਿੱਟ ਕੀਤਾ ਹੋਇਆ ਸੀ, ਇਹ ਜਿਹਾ ਕਬੂਤਰ ਹੀ ਮੈਲ ਤੱਕ ਉੱਡਦਾ ਹੋਰ ਵੀ।
ਹੂੰ। ਕਿਹੋ ਜਿਹਾ ਸੀ ਉਹ?
ਉਹ ਚਿੱਟੀਆਂ ਅੱਖਾਂ ਦਾ ਲਾਲ ਸਿਰ ਪੀਰਕੋਟ ਵਾਲੇ ਕਬੂਤਰਾਂ ਦਾ ਸੀ।
ਓਕੇ, ਉਹਨਾਂ ਸ਼ਾਮਿਆਂ ਚੋਂ ਸੀ?
ਹਾਂ ਸਾਹ ਮੈਂ ਸਿੱਧਾ ਹੀ ਸੀ ਬਾਈ, ਬਾਲਾ ਭੈੜਾ ਉੱਡਦਾ ਸੀ,
ਹਾਂ, ਉਹਦਾ ਫੇਰ ਉਹੀ ਗੱਲ, ਉਹਨੇ ਉੱਡਦੇ ਹੀ ਬਾਲੇ ਆ।
ਉੱਡਦਾ ਬਾਈ। ਮੇਰੀ ਗੱਲ ਸੁਣੋ, ਮੇਰੇ ਕੋਲ ਨਾ ਰੋਡਾ ਬਾਈ ਇੱਥੇ ਸਾਡੇ ਬਾਜੀ ਦਿਨ ਸਾਡੇ ਬਾਜੀ ਵਾਲੇ ਦਿਨ ਥੋੜਾ ਜਿਹਾ ਦਿਨ ਰੇਮ ਲੱਗ ਗਿਆ, ਇਹ ਤੋਂ ਪਹਿਲਾਂ ਦੋ ਦਿਨ ਬੜੇ ਚੰਗੇ ਲੱਗੇ।
ਹੂੰ।
ਰੋਡੇ ਬਾਈ ਹੁਣੀ ਇੱਥੇ ਕਬੂਤਰ ਨਿੱਕੇ ਦੇ ਘਰੇ ਕਾਪੀ ਹੁੰਦੇ ਨੇ, ਚੈੱਕ ਕਰਾਉਣ ਗਏ।
ਹੂੰ।
ਰੋਡੇ ਬਾਈ ਹੁਣੀ ਹੈਪੀ ਤਿੰਨ ਚਾਰ ਜਣੇ ਹੋਰ ਆਪਣੇ ਉੱਪਰ ਚੜੇ, ਉਹ ਖੁੱਡੇ ਆ ਪਾਏ ਪਾਏ ਆ ਪਿਛਲੇ ਦੋ ਸਾਲ ਦੀ ਗੱਲ।
ਹੂੰ। ਹੂੰ।
ਚੱਲ ਖੁੱਡੇ ਖੱਡੇ ਦੇਖਣ ਲੱਗੇ ਉੱਥੇ, ਚਲੋ ਬੈਠੇ ਰਹੇ ਗੱਲਾਂ ਬਾਤਾਂ।
ਹੂੰ।
ਕਹਿੰਦੇ ਵੀ ਕੱਲ ਕੋਈ ਕਬੂਤਰ ਉੱਡੇ ਪਰਸੋਂ ਤੋਂ ਜਿਹੜੀਆਂ ਦੋ ਵਾਰੀਆਂ ਪਿਛਲੀਆਂ।
ਹੂੰ।
ਮੈਨੂੰ ਕਹਿੰਦਾ ਬਾਰਾਂ ਇੱਕ ਵਜੇ ਵੀਰ ਕਹਿੰਦਾ ਬਹਿ ਗਿਆ। ਮੈਂ ਕਿਹਾ ਕਹਿੰਦਾ ਮੈਂ ਕਿਹਾ ਵੀ ਸਾਢੇ ਪੰਜ ਵਜੇ ਕਬੂਤਰ ਤਾਂ ਤੋਂ ਆਏ ਸਾਡੇ।
ਹੂੰ।
ਕਹਿੰਦਾ ਇੱਕ ਦੋ ਆਏ ਹੋਣੇ। ਮੈਂ ਕਿਹਾ ਡਾਰ ਆਈ ਵੀਹਾਂ ਪੱਚੀਆਂ ਦੇ।
ਅੱਛਾ।
ਬਾਈ ਜਦੋਂ ਸਾਨੂੰ ਤਾਂ ਘਰੇ ਹੀ ਕਬੂਤਰ ਦੱਸ ਦਿੰਦੇ ਆ ਵੀ ਉੱਡਾ ਇੰਨੇ ਕਬੂਤਰ ਜਦੋਂ ਸਾਡੇ ਤਾਂ ਅੰਦਰੋਂ ਤਾਂ ਇੰਨੇ ਘਰੇ ਕਬੂਤਰ ਉੱਡੇ।
ਹਾਂ, ਮੰਨ ਲਓ ਜਿਹੜਾ ਤੁਹਾਡਾ ਇੰਨੇ ਉੱਡਦੇ ਤੁਹਾਨੂੰ ਫਾਇਦਾ ਬਹੁਤ ਆਇਆ ਮੰਨ ਲਓ ਤੁਸੀਂ।
ਬਾਈ ਪਹਿਲਾਂ ਸਾਨੂੰ ਆਏ ਸੀ ਨੁਕਸਾਨ ਆਇਆ ਸੀ, ਪਹਿਲਾਂ ਐਡੇ ਕਾਰੀਗਰ ਨਹੀਂ ਸੀ ਬਾਈ ਗੱਲ ਦੇ ਵੀ ਜ਼ਿਆਦਾ ਉੱਡਦਾ ਕਬੂਤਰ ਛੱਡਣਾ ਕਿਵੇਂ,
ਹਾਂ। ਹਾਂ। ਹਾਂ, ਓਕੇ, ਪਹਿਲਾਂ ਇਹ ਚੀਜ਼ ਚ ਉਲਝਦੇ ਹੋ।
ਇਹ ਚੀਜ਼ ਉਲਝੇ ਰਹੇ। ਜਦੋਂ ਮਤਲਬ ਡਿੱਗ ਡਿੱਗੀ ਬੰਦਾ ਤਾਂ ਆਉਂਦਾ।
ਹਾਂ, ਜਿਹੜਾ ਵੱਧ ਉੱਡਦਾ ਉਹ ਤਜਰਬਾ ਵੱਧ ਭਾਲਦਾ।
ਹੁਣ ਜਿੱਦਣ ਇਹਦੀ ਪੱਬੀਆਂ ਬਾਜੀ ਸੀ ਸੋਨੀ ਵੀਰੇ ਉਹਨਾਂ ਦੀ ਕਰਾਈ ਆ, ਕਲੱਬ ਦੀ ਬਾਜੀ ਸੀਗੀ।
ਹੂੰ। ਹੂੰ।
ਉਹ ਵੀਰੇ ਹੁਣੀ ਮਤਲਬ ਉੱਥੇ ਆਪਣੇ ਕਬੂਤਰ ਛੱਡੇ ਉੱਥੇ ਵੀਰੇ ਉਹਨਾਂ ਕੋਲ ਚਲਿਆ ਗਿਆ ਮੈਂ, ਉੱਥੋਂ ਸਾਢੇ ਕੁ ਚਾਰ ਵਜੇ ਚਲਿਆ ਗਿਆ।
ਹੂੰ।
ਚੱਲ ਐਂਡ ਤੇ ਕਬੂਤਰ ਰਹਿ ਗਏ ਸੱਤ ਅੱਠ, ਤਿੰਨ ਕਬੂਤਰ ਆਪਣੇ ਰਹਿ ਗਏ, ਇੱਕ ਆਪਣਾ ਦੋ ਘਰ ਵਾਲਾ ਬੱਚਾ ਤੇ ਕਬੂਤਰ, ਤੇ ਇੱਕ ਕਬੂਤਰ ਰਹਿ ਗਿਆ ਆਪਣੇ ਭੀਮੇ ਦੇ ਚੌਂਕੀ ਮਾਨ ਵਾਲੇ ਦਾ।
ਹੂੰ। ਹੂੰ।
ਮੈਂ ਚੱਲ ਸਾਢੇ ਕੁ ਚਾਰ ਵਜੇ ਛੇ ਸੱਤ ਰਹਿ ਗਏ, ਮੈਂ ਥਾਂ ਚੜ ਗਿਆ
ਹੂੰ।
ਤੇ ਮੈਂ ਮੰਨੇ ਵੀ ਸੋਨੀ ਵੀਰਾ ਕੋਲੇ ਬੈਠਾ ਸੀ।
ਹੂੰ।
ਮੰਨਾ ਵੀਰ, ਮੈਂ ਮੰਨੇ ਨੂੰ ਮੈਂ ਕਿਹਾ ਮੰਨੇ ਬਹਿ ਗਿਆ, ਕਹਿੰਦਾ ਹਲੇ ਕਬੂਤਰੀਆਂ ਫਿਰਦੀਆਂ ਤਾਂ ਰੱਬ 'ਚ ਖੜੀਆਂ ਖੜੀਆਂ, ਉਧਰ ਬਾਜੀ ਖਤਮ ਹੋ ਗਈ, ਹਲੇ ਕਬੂਤਰ ਘਰੇ ਫਿਰਦੇ।
ਹੂੰ। ਇਹ ਅੱਛਾ, ਵਾਹ ਜੀ ਵਾਹ, ਕਮਾਲ ਦੀ ਗੱਲ ਆ ਬਾਈ। ਇਹ ਇਹ ਮੰਨ ਲਓ ਵੀ ਜ਼ਿਆਦਾਤਰ ਬਲੱਡ ਤੇ ਹੀ ਮੰਨਦੇ ਹੋ ਬਾਈ ਤੁਸੀਂ?
ਬਲੱਡ ਦਾ ਨਹੀਂ ਬਾਈ, ਗੱਲ ਪਤਾ ਕੀ ਆ, ਉਹਨਾਂ ਨੂੰ ਦੇਖ ਦੇਖ ਆਇਆਂ ਨੂੰ ਸਾਂਭਣਾ, ਪਾਣੀ ਦਾਣੇ ਟਾਈਮ ਨਾਲ ਪਾਉਣੇ, ਬਦਾਮ ਬਦਾਮ ਤਾਂ ਚੱਲ ਸਾਰੇ ਹੀ ਪਾਉਂਦੇ ਆ, ਪਰ ਜਿਹੜੀ ਸੰਭਾਲ ਆ ਨਾ ਬਹੁਤ ਵੱਡੀ ਚੀਜ਼ ਆ।
ਹੂੰ। ਹੂੰ।
ਇਹ ਚੀਜ਼ ਨੂੰ ਆਪਾਂ ਮੰਨਣ ਲੱਗ ਗਏ ਫਿਰ ਕਬੂਤਰਬਾਜੀ ਦੇ ਅੱਗੇ ਆ।
ਹੁਣ ਤੁਸੀਂ ਸੰਭਾਲ ਤੇ ਆ ਜਾਓ ਬਾਈ, ਜਿਵੇਂ ਚਲੋ ਮੈਂ ਜ਼ਿਆਦਾ ਤੁਹਾਡੀ ਗੇਮ 'ਚ ਨਹੀਂ ਉਹ ਕਰਦਾ, ਜਦੋਂ ਬਾਅਦ ਜ਼ਿਆਦਾ ਹੀ ਕਬੂਤਰ ਉੱਡ ਕੇ, ਤੁਸੀਂ ਦੋ ਤਿੰਨ ਵਾਰੀ ਜ਼ਿਕਰ ਕੀਤਾ ਜ਼ਿਆਦਾ ਕਬੂਤਰ ਉੱਡਣ ਵਾਲੇ ਦਾ, ਜਾਂ ਜਦੋਂ ਉੱਡ ਕੇ ਸਵੇ ਆਉਂਦਾ ਗਾ ਕਬੂਤਰ ਜ਼ਿਆਦਾ ਹੀ ਜ਼ੋਰ ਲਾ ਕੇ ਆਉਂਦਾ, ਉਹਨੂੰ ਨਾਰਮਲ ਸੰਭਾਲ ਜਿਹੜੀ ਆਪਾਂ ਦੱਸ ਸਕਦੇ ਹੋਈਏ ਆਪਦੀ ਗੇਮ 'ਚ, ਚਲੋ ਉਹ ਚੀਜ਼ 'ਚ ਨਾ ਕਰਿਓ ਵੀ ਜੇ ਗੇਮ ਤੋਂ ਬਿਨਾਂ ਕੋਈ ਸਾਂਭਣ ਦਾ ਕੋਈ ਤਰੀਕਾ ਹੈ ਜਿਹੜਾ ਲੋਕਾਂ ਨੂੰ ਦੱਸ ਸਕਦੇ ਹੋ ਤੁਸੀਂ?
ਹੂੰ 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 ਹਾਂਜੀ ਹਾਂਜੀ ਬਾਈ ਗੱਲ ਤਰੀਕਾ ਦਾ ਬਾਈ ਗੱਲ ਸੁਣ ਲਓ ਬਾਈ, ਉਹ ਜਿਹੜਾ ਆ ਕੇ ਇੰਨਾ ਉੱਡ ਕੇ ਪੈਰਾਂ ਸਾਰੀ ਨਾ ਆ ਕੇ ਬੈਠਾ ਬਾਈ, ਉਹਦਾ ਤਰੀਕਾ ਕਾਹਦਾ, ਉਹਦਾ ਜਮਾ ਬੇਕਾਰ।
ਹੂੰ। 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 ਹੂੰ।
ਉਹਦਾ ਜਾਏ ਕੁਛ ਦਿਨ ਬਾਅਦ ਸੋਨੇ 'ਚ ਖੜਾ ਕਰ ਲਓ
ਹੂੰ। ਉਹਨੂੰ ਕਿਸ ਵਾਸਤੇ ਵਰਤ ਸਕਦੇ ਆ ਫਿਰ ਆਪਾਂ? ਬਰੀਡ ਵਾਸਤੇ ਵਰਤ ਲਈਏ?
ਉਹਨੂੰ, ਬਰੀਡ ਬਾਅਦ ਤੇ ਰੱਖ ਲਓ, ਬਰੀਡ ਨੂੰ ਰੱਖ ਲਓ, ਬਾਹਲੇ ਚੰਗੇ ਉੱਡਣਗੇ ਬੱਚੇ ਦੇ।
ਹੂੰ।
ਜੇ ਉਹਦੇ ਕਹਿਣਾ ਹਾਂ ਬਾਈ, ਮਤਲਬ ਕਹਿਣਾ ਹੁਣ ਜਦੋਂ ਸੋਹੀਆਂ ਵਾਲਾ ਕਬੂਤਰ ਉੱਡਦਾ ਸੀ
ਉਹਨੂੰ ਕਿਸੇ ਠੰਡੀ ਕਬੂਤਰੀ ਨਾਲ ਲਾ ਲਓ ਜਾਂ ਕਬੂਤਰ ਨਾਲ। ਹੂੰ।
ਇੰਨਾ ਉੱਡ ਕੇ ਆ ਗਿਆ ਬਾਈ, ਉਹਨੂੰ ਕੋਈ ਪਰਵਾਹ ਹੀ ਨਹੀਂ ਸੀ ਮੈਂ ਉੱਡ ਕੇ ਆਇਆ।
ਹੂੰ। ਉਹ ਗਾਂ ਵੀ ਹੌਸਲਾ ਦਊਗਾ, ਗਾਂ ਵੀ ਵੱਜ।
ਬਾਈ ਉਹਨੇ ਵੀਹਾਂ ਪੱਚੀਆਂ ਮਿੰਟ 'ਚ ਪਾਣੀ ਹਾਜ਼ਮਾ ਤੇ ਪੌਣੇ ਘੰਟੇ ਤੇ ਬਦਾਮ ਪਾ ਕੇ ਦਾਣੇ ਖਾ ਕੇ ਕਿਲੀ ਤੇ ਚੜ ਜਾਂਦਾ ਸੀ, ਤੰਦਰੁਸਤੀ ਕਬੂਤਰ ਬਾਈ।
ਹੂੰ। ਉਹਦਾ ਤੰਦਰੁਸਤੀ ਤੰਦਰੁਸਤ ਆ, ਉਹਦਾ ਘਰੇ ਹੀ ਜਿੱਤੀ ਬੈਠਾ।
ਉਹ ਨਹੀਂ ਮੇਰੇ, ਮੈਂ ਨਹੀਂ ਚਲੋ ਹੋਣਗੇ ਵੀਰ ਲੋਟ ਕਰ ਲੈਂਦੇ ਹੋਣਗੇ, ਮੇਰੇ ਉਹ ਸਮਝ ਵਾਲਾ ਕੰਮ ਨਹੀਂ ਹੈਗਾ, ਉਹ ਕਬੂਤਰ ਨਹੀਂ ਉੱਡਦਾ।
ਹੂੰ। ਮਤਲਬ ਤੁਸੀਂ ਇੰਟਰਸਟ ਹੀ ਨਹੀਂ ਲੈਂਦੇ।
ਉਹ ਨਹੀਂ, ਉਹਦਾ ਕੋਈ ਲੋ ਹੈ ਹੀ ਨਹੀਂ, ਕੋਈ ਮਸਲਾ ਹੀ ਨਹੀਂ ਹੈਗੇ ਆ ਵੀਰੇ, ਗਲੂਕੋਸ਼ ਆਉਂਦੇ ਆ ਵੀਰ ਤੋਂ ਲਾ ਪਤਾ ਹੀ ਆ ਵੀਰਾਂ ਨੂੰ ਸਾਰਿਆਂ ਨੂੰ, ਪਰ ਉਹ ਨਹੀਂ ਮੇਰੇ ਹਿਸਾਬ ਨਾਲ ਤਾਂ ਉਹਦੀ ਹੈ ਨਹੀਂ ਕੋਈ ਵੀਰੇ।
ਹਾਂ। ਹਾਂ ਹਾਂ। ਓਕੇ, ਤੁਸੀਂ ਇਹ ਚੀਜ਼ ਮੰਨਦੇ ਵੀ ਤੁਸੀਂ ਜਿਹੜੇ ਨਾਰਮਲ ਉੱਡਦੇ ਆ, ਜਿਹੜੇ ਪੈਰਾਂ ਸਿਰ ਆਉਂਦੇ ਆ, ਉਹਨੂੰ ਮੰਨਦੇ ਹੋ।
ਹਾਂਜੀ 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 ਹਾਂ ਬਾਈ, ਉਹ ਵੀਰੇ ਹੁਣ ਜਿਹੜੀ ਇਹ ਜਿਹੜੀ ਪੈਰਾਂ ਤੇ ਵੀ ਬੈਠਣੀ ਆ ਸਿਆਲਾਂ ਵਾਲੀ ਸਾਹਮਣੇ ਭਾਵੇਂ, ਜੇ ਹੁਣ ਆਪਾਂ ਦੇਖਣੀਆਂ ਤਾਂ ਲੋਹੜੀਆਂ ਦੇਖਣੇ, ਉਹ ਵਿਆਹ ਸ਼ਾਦੀਆਂ, ਮਤਲਬ ਇਹਨਾਂ ਨੂੰ ਟਾਈਮ ਹੀ ਦੇਣਾ ਯਾਰਾਂ ਤੋਂ ਤੇ ਚਲੋ ਉੱਥੇ ਵੀ ਜਾਣਾ ਵਾ, ਚਲੋ ਜੇ ਆਪਾਂ ਟਾਈਮ ਦੇਵਾਂ, ਪਰ ਜਿਹੜਾ ਸਾਰਾ ਕੁਝ ਵੀਰੇ ਫਿਰ ਤਿਆਗਣਾ, ਰਿਸ਼ਤੇਦਾਰੀਆਂ, ਵਿਆਹ ਸ਼ਾਦੀਆਂ, ਜੇ ਆਪਾਂ ਅੱਗੇ ਆਉਣਾ ਸਾਰਾ ਕੁਝ ਤਿਆਗਣਾ ਪੈਂਦਾ।
ਹੂੰ। ਹੂੰ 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 ਇਹ ਵੀ ਗੱਲ ਪੁਆਇੰਟ ਰੱਖਦੀ ਆ ਵੀਰੇ, ਵੱਧ ਤੋਂ ਵੱਧ ਜਿੰਨਾ ਹੋ ਸਕਦਾ ਧਿਆਨ ਰੱਖਣਾ ਪੈਣਾ।
ਹਾਂ, ਜਿੰਨਾ ਟਾਈਮ ਦੇ ਸਕਦੇ ਇਹ ਚੀਜ਼ ਨੂੰ ਓਨਾ ਹੀ।
ਹਾਂ, ਮੰਨ ਲਓ ਤੁਸੀਂ ਪੰਜ ਮਿੰਟ ਵੀ ਨਿਗਾਹ ਕੱਢ ਲਈ ਖੁੱਡਿਆਂ 'ਚ, ਤੁਸੀਂ ਉੱਥੇ ਜਾ ਕੇ ਵੇਖੋ ਵੀ ਇਹ ਪੰਜਾਂ ਮਿੰਟਾਂ 'ਚ ਕੀ ਗਲਤ ਲੱਗਿਆ ਤੁਹਾਨੂੰ।
ਹਾਂ, ਹੁਣ ਤਾਂ ਆਪਾਂ ਕੋਈ ਮਹਿਫਲ ਤਾਂ ਬਈ ਛੱਡਣੀ ਨਹੀਂ ਹੈਗੀ, ਸਿਆਲੋ ਸਿਆਲ ਕੋਈ ਗੇਮ ਨਹੀਂ ਛੱਡਣੀ, ਤੇ ਇਹ ਵਿਚਾਰੇ ਫਿਰ ਬਿਲਕੀ ਜਾਂਦੇ ਕਿੱਲੀਆਂ ਦੇ ਬੈਠੇ, ਤੇ ਇਹਨਾਂ ਨੇ ਫਿਰ ਵੀਰੇ ਗਰਮੀ 'ਚ ਵੀ ਕੀ ਕਰਨਾ ਕੀ ਕਰਨਾ
ਹਾਂ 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 ਇਹ ਘਰੇ ਕੀ ਕਰਨਾ, ਬੇਜ਼ਬਾਨੇ ਇਹਨਾਂ ਨੇ ਕੀ ਕਹਿਣਾ। ਅੱਛਾ ਬਾਈ, ਡੀਵਾਰਮਿੰਗ ਕਿਵੇਂ ਕਰਦੇ ਹੋ?
ਬਈ। ਡੀਵਰਮਿੰਗ ਜੇ ਹੁਣ ਮਤਲਬ ਬੱਚਿਆਂ ਨੂੰ ਵੈਸੇ ਇੱਕ ਮਹੀਨਾ ਚਾਲੀ ਦਿਨ ਤਾਂ ਅਸੀਂ ਘਰੇ ਡਾਉਣੇ ਹੀ ਡਾਉਂਦੇ ਆ ਬਈ ਇਹਨੂੰ।
ਹੂੰ
ਜਦੋਂ ਥੋੜਾ ਜਿਹਾ ਬਰੀਕੀ ਝਾੜ ਪੈ ਕੇ ਬੰਦ ਕਰਤੇ, ਉਦੋਂ ਫਿਰ ਜਿਵੇਂ ਜਿਵੇਂ ਪੂਰ ਬੰਦ ਹੋਈ ਜਾਂਦਾ ਉਵੇਂ ਉਵੇਂ ਕਰ ਦਿੰਦੇ।
ਹੂੰ ਹੂੰ ਮੰਨ ਲਓ ਵੀ ਤੁਸੀਂ ਘੱਟੋ ਘੱਟ ਮਹੀਨਾ ਡਾਉਂਦੇ ਹੋ।
ਹਾਂਜੀ, ਹਾਂ ਮਹੀਨਾ ਡਾਉਂਦੇ ਆ, ਜ਼ਰੂਰੀ ਆ ਮਹੀਨਾ। ਹੁਣ ਤਾਂ ਦੋ ਸਾਲ ਹੋ ਗਏ ਬਾਈ ਡਾਈ ਨਹੀਂ ਹੋਈ, ਆ ਬਿਮਾਰੀ ਨਾਲ ਜੂਝਦੇ ਰਹੇ।
ਹੂੰ
ਸਿਆਲ ਜਾਨੂੰ ਜੇ ਘਰੇ ਡਾਉਂ ਜਾਂ ਬਿਮਾਰ ਹੋਣ ਕਬੂਤਰ, ਬਿਮਾਰ ਕਬੂਤਰ ਨੂੰ ਕਿੱਥੇ ਕੀ ਡਾਵਾਂਗੇ।
ਕੀ ਡਾਊਂਗਾ ਬੰਦਾ। ਹੂੰ ਅੱਛਾ, ਕਦ ਨਾ ਕਰਦੇ ਹੋ?
ਹਾਂਜੀ, ਆਹ ਡਾਕਟਰ ਨਹੀਂ ਕਰ ਦਿੰਦੇ।
ਹੂੰ ਕਿੰਨੇ ਨੂੰ ਲਾਉਂਦੇ ਹੋ?
ਇਹ ਲਾਉਂਦੇ ਆ ਸੱਤਰਾਂ ਨੂੰ ਵੀ ਲਾ ਦਈਏ, ਪਝੱਤਰਾਂ ਨੂੰ, ਅੱਸੀਆਂ ਨੂੰ ਵੀ ਲਾ ਦਈਏ, ਪਚਾਸੀਆਂ ਨੂੰ ਵੀ ਲਾ ਦਈਦੀ, ਇਹਦਾ ਕੋਈ ਨੁਕਸਾਨ ਨਹੀਂ।
ਹੂੰ ਹੂੰ ਕਿਵੇਂ ਲਾਉਂਦੇ ਹੋ?
ਇਹ ਤਾਂ ਬਈ ਉੱਥੋਂ ਮਤਲਬ ਲਾਉਂਦੇ ਆ ਇਹਨੂੰ, ਪਾਣੀ ਹੱਡੀ ਵਾਲੀ ਆਉਂਦੀ ਆ ਹੁਣ ਇਹ ਡਾਕਟਰ, ਤੇ ਪਾਣੀ 'ਚ ਘੋਲ ਕੇ ਲਾ ਦਈਦੀ ਆ ਬਸ, ਉਹਨੂੰ ਵੀਹ ਵੀਹ ਐਮ ਐਲ ਕਬੂਤਰ ਨੂੰ ਪਾਣੀ ਦੇ ਦਈਦੀ।
ਹੂੰ ਹੂੰ ਅੱਛਾ, ਇਹ ਤੋਂ ਬਾਅਦ ਕੋਈ ਪ੍ਰੋਸੈਸ ਹੈ ਇਹਦਾ, ਕੋਈ ਚੀਜ਼ ਉਹ ਤੋਂ ਬਾਅਦ?
ਨਹੀਂ ਇਹ ਤੋਂ ਬਾਅਦ ਤੇ ਇਹੀ ਆ ਮਤਲਬ ਵੀਰੇ ਵੀ ਲੀਵਰ ਲੂਵਰ ਵਾਲੀ ਦੋ ਤਿੰਨ ਦਿਨ ਪਾ ਦਈਦੀ ਆ।
ਹੂੰ
ਫਿਰ ਇਹ ਤੋਂ ਬਾਅਦ 'ਚ ਮੈਡੀਵਾਰਮ ਆਉਂਦੀ ਆ, ਮਤਲਬ ਤਕਰੀਬਨ ਵੀ ਪਤਾ ਹੀ ਆ ਸਾਰਿਆਂ ਨੂੰ, ਤੇ ਉਹ ਆਪਾਂ ਫਿਰ ਬਾਜ਼ੀਆਂ ਸਟਾਰਟਿੰਗ ਦੀ ਉਹੀ ਮੈਡੀਵਾਰਮ ਹੀ ਲਾਉਂਦੇ ਆ, ਉਹ ਲਾਉਂਦੇ ਆ
ਹੂੰ ਸਾਰਿਆਂ ਨੂੰ ਪਤਾ। ਸਟਾਰਟਿੰਗ ਵੇਲੇ ਉਹ ਲਾਉਂਦੇ ਹੋ। ਅੱਛਾ, ਬਾਜ਼ੀਆਂ 'ਚ ਵੀ ਲਾਇਆ ਕਦੇ, ਡਾਈਆਂ 'ਚ ਵੀ ਲਾਈ ਆ ਕਦੇ?
ਬਾਈ। ਜਿੱਥੇ ਨਾ ਮੈਂ ਤੁਹਾਨੂੰ ਦੱਸਦਾ, ਮੈਨੂੰ ਕੋਈ ਸ਼ੱਕ ਪੈ ਗਈ ਇੱਕ ਦਿਨ ਪਹਿਲਾਂ ਨਾ ਕਬੂਤਰ ਹਰ ਗਿਆ ਆਪਣਾ,
ਹੂੰ
ਤੇ ਇੱਥੇ ਆਪਣੇ ਇਸੇ ਰਾਊ ਵਾਲਾ ਬਾਜੀ ਆ ਗਈ ਐਂਟਰੀ ਵਾਲੀ।
ਹੂੰ ਹੂੰ
ਇੱਕ ਦਿਨ ਪਹਿਲਾਂ ਕਬੂਤਰ ਆ ਗਿਆ, ਮੈਨੂੰ ਸ਼ੱਕ ਪਈ ਬਈ ਇਹਦੇ ਮੜਾਪਾ, ਤੇ ਮੈਡੀਵਾਰਮ ਇਹੋ ਜਿਹੀ ਗੋਲੀ ਆ, ਤੇ ਮੈਂ ਗੇੜੇ ਨੂੰ ਉੱਡ ਕੇ ਇਹਨੂੰ ਲਾਤੀ, ਗੇੜੇ ਨੂੰ ਉੱਡ ਕੇ ਇਹਨੂੰ ਲਾਤੀ, ਤੇ ਬਾਹਲੀ ਚੰਗੀ ਬਾਜੀ, ਸਾਰਾ ਪਲੇਅਰ ਤਕਰੀਬਨ ਆਪਣੇ ਇਲਾਕੇ ਦਾ ਟੋਟਲੀ ਬਾਜੀ।
ਹੂੰ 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 ਹੂੰ
ਪੰਦਰਾਂ ਮਿੰਟ ਸਾਰੇ ਕਬੂਤਰਾਂ ਨੂੰ ਵੱਧ ਉੱਡਿਆ, ਤੇ ਤਿੰਨਾਂ ਕਬੂਤਰਾਂ 'ਚ ਬਾਜੀ ਹੋ ਗਈ, ਤੇ ਪੂਰੀ ਵੱਡੀ ਬਾਜੀ ਸੀ, ਤੇ ਕੋਈ ਉਹਦਾ ਮੈਂ ਸਾਈਡ ਬਾਈਟ ਨਹੀਂ ਆਇਆ, ਫਰਕ ਨਹੀਂ ਲੱਗਿਆ, ਲੱਗ ਸਕਦੀ।
ਹੂੰ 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 ਮਤਲਬ ਲੱਗ ਸਕਦੀ ਹੈ ਗੇੜਿਆਂ ਤੋਂ, ਗੇੜਿਆਂ ਤੇ ਲਾਈ ਤੁਸੀਂ?
ਗੇੜਿਆਂ ਨੂੰ ਉੱਡ ਕੇ ਆ ਗਿਆ, ਜਦੋਂ ਪਾਣੀ ਪੀਣ ਲੱਗ, ਪਾਣੀ ਮਾੜਾ ਜਿਹਾ ਪਿਆ ਤਾ, ਪਾਣੀ ਪਿਆ ਕੇ ਉੱਪਰ ਦੀ ਗੋਲੀ ਦੇ ਕੇ ਪਾਣੀ ਦਿੱਤਾ ਦਸ ਐਮ ਐਲ ਪੰਦਰਾਂ ਐਮ ਐਲ।
ਹਾਂ ਹਾਂ ਕਿੰਨੇ ਕੁ ਟਾਈਮ ਤੱਕ ਉੱਡਿਆ ਗੇੜਾ?
ਗੇੜੇ ਨੂੰ ਬਾਈ ਫੁੱਲ ਹੀ ਚੰਗਾ ਉੱਡਦਾ ਸੀ ਘਰੇ ਕਬੂਤਰ,
ਹਾਂ, ਕਿੰਨੇ ਮੰਨ ਲਓ ਕਿੰਨੇ ਵਜੇ ਉੱਡ ਕੇ ਆਇਆ ਜਦੋਂ ਤੁਸੀਂ ਗੋਲੀ ਦਾ?
ਉਹ ਮੈਨੂੰ ਲੱਗਦਾ ਤਿੰਨ ਤੂੰ ਦੇ ਗੇੜ ਬੈਠਾ ਹੋਊਗਾ ਬਾਈ ਕਬੂਤਰ।
ਹੂੰ ਓਕੇ, ਇਹ ਤੋਂ ਬਾਅਦ ਕੁਛ ਦਿੱਤਾ?
ਹਾਂਜੀ, ਇਹ ਤੋਂ ਬਾਅਦ ਕੁਛ ਨਹੀਂ, ਬਸ ਉਹੀ ਬਦਾਮ ਤੇ ਕਣਕ ਖਾ ਕੇ ਕਿੱਲੀ ਤੇ ਚਾੜਤਾ
ਮਤਲਬ ਇਹ ਤਾਂ ਗੋਲੀ ਹੋਈ ਇਕੱਲੀ ਕਬੂਤਰਾਂ ਵਾਲੇ ਖਾਤਰ, ਇਹ ਕੋਈ ਜ਼ਿਆਦਾ।
ਕਬੂਤਰ। ਕੋਈ ਉਹਦਾ ਸਾਈਡ ਬਾਈਟ ਕੋਈ ਮਸਲਾ ਨਹੀਂ ਹੈਗਾ ਜੀ ਉਹਦਾ, ਉਹਦਾ ਇੰਨੀ ਚੰਗੀ ਚੀਜ਼ ਆ, ਗੇੜਿਆਂ 'ਚ ਵੀ ਲੱਗ ਜਾਂਦੀ।
ਹੂੰ ਗੇੜਿਆਂ 'ਚ ਵੀ ਲੱਗ ਜਾਂਦੀ ਹੈ, ਇਹਦਾ ਕੋਈ ਬਾਹਲਾ।
ਆਪਾਂ ਲਾਈ ਆਈ ਬਾਈ, ਆਪੋ ਆਪਣੀ ਸੋਚ ਆ ਬੰਦੇ, ਪਰ ਮੈਡੀਵਾਰਮ ਅਸੀਂ ਲਾਈ ਆ ਗੇੜਿਆਂ ਨੂੰ।
ਹੂੰ ਹੂੰ ਇਹ ਇੱਕ ਪਤਾ ਨਹੀਂ।
ਬਾਜੀ ਵੀ ਜਿੱਤੀ, ਇਹ ਨਹੀਂ ਹੈਗਾ ਵੀ ਇਕੱਲੀ ਗੋਲੀ ਲਾਤੀ, ਉਹਦੇ ਨਾਲ ਬਾਜੀ ਵੀ ਜਿੱਤੀ, ਲੀਡ ਵੀ ਮਾਰੀ ਸਾਰੇ ਕਬੂਤਰਾਂ,
ਹੂੰ ਹੂੰ ਉਹ ਤਾਂ ਜ਼ਿਆਦਾ ਹੀ ਸੈੱਟ ਹੋ ਗਿਆ ਉਹਦੇ ਨਾਲ ਸਭ।
ਹਾਂ ਸੈੱਟ ਹੋ ਗਏ।
ਮਤਲਬ ਕੋਈ ਮਤਲਬ ਆਪ ਨਿਕਲੇ ਜੇ ਤੁਹਾਨੂੰ ਸ਼ੱਕ ਪਿਆ ਸੀ ਕੁਛ?
ਮੜੱਪ ਨਹੀਂ ਨਿਕਲੇ ਬਾਈ, ਸ਼ੱਕ ਪਿਆ ਤਾਂ ਨਹੀਂ। ਇਹ ਜਿਹੜੀ ਮੈਡੀਵਾਰਮ ਗੋਲੀ ਆ, ਇਹ ਅੱਡੇ ਟਾਈਮ ਨਹੀਂ ਕੱਢਦੀ, ਰਾਤ ਤੱਕ ਮੜੱਪ ਖੁੱਡਿਆਂ 'ਚ ਵੀ ਕੱਢੀ ਜਾਂਦੀ।
ਹੂੰ ਓਕੇ।
ਬਾਈ ਗੋਲੀ ਮਤਲਬ ਹੁਣ ਮੈਂ ਆਪਾਂ ਡਾਕਟਰ ਲਾਉਂਦੇ ਆ, ਉਹਦਾ ਘੰਟੇ ਰਿਜ਼ਲਟ ਆਉਂਦਾ, ਉਹ ਤੇਜ਼ ਕਿੰਨੀ ਹੋਈ ਬਾਈ।
ਤੇ ਇੱਕ ਰੌਲਾ ਤਾਂ ਉਹੀ ਹੈ, ਕੁੱਤਿਆਂ ਵਾਲੀ ਗੋਲੀ ਆ ਨਾ, ਇਹ ਤਾਂ ਇੱਕ ਆਪਾਂ ਅੰਦਾਜ਼ੇ ਨਾਲ ਡੋਜ਼ ਬਣਾਈ ਵੀ ਆ, ਉਹ ਉਹ ਬਕਾਇਦਾ ਹੀ ਉਹ ਚੀਜ਼ ਵਾਸਤੇ ਬਣੀ ਵੀ ਆ।
ਇਹ ਕੁੱਤਿਆਂ ਵਾਲੀ ਗੋਲੀ ਹੈ, ਬਣਾ ਲੈਂਦੇ ਉਹ ਰਾਤ ਤੱਕ ਗੱਡੀਆਂ ਦੇ ਖੁੱਡਿਆਂ 'ਚ ਵੀ ਦੇਖ ਲਓ, ਦੂਏ ਦਿਨ ਧਿਆਨ ਨਾਲ ਦੇਖ ਲਓ, ਬਿੱਠਾਂ 'ਚ ਮੜੱਪ ਪਏ ਹੋਣਗੇ।
ਉਹਨੇ ਕੰਮ ਵੀ ਕਰਨਾ, ਨੁਕਸਾਨ ਵੀ ਕੋਈ ਨਹੀਂ ਕਰਨਾ, ਇਹ ਚੀਜ਼ ਦਾ ਵੀ ਫਾਇਦਾ ਹੋ ਜਾਂਦਾ ਉਹਦਾ।
ਨਵੀਂ ਕਰ ਨੁਕਸਾਨ
ਸਹੀ ਹੋ ਗਿਆ ਵੀਰੇ। ਤੇ ਜੇ ਆਪਾਂ ਮੰਨ ਕੇ ਚੱਲੋ ਬਈ ਇਹਦਾ ਕਰਦੇ ਆਪਣਾ ਜਲਾਬ ਦਾ, ਕੋਈ ਜਲਾਬ ਵਗੈਰਾ ਕੋਈ ਹੈ?
ਜਲਾਬ ਦਾ ਕਾਰਨ ਵੀਰੇ, ਜਲਾਬ ਤਾਂ ਹੁਣ ਵੀਰੇ ਉੱਥੋਂ ਕੁੱਟ ਕੇ ਬਹੁਤ ਭੇਜਦਾ ਸਾਨੂੰ,
ਹੂੰ
ਤੇ ਤਕਰੀਬਨ ਅਸੀਂ ਜਲਾਬ ਤੋਂ ਥੋੜਾ ਭੱਜਦੇ ਆ। ਇਹ ਪਤਾ ਨਹੀਂ ਕੀ ਕਾਰਨ ਬਾਈ, ਮੈਂ ਤੁਹਾਨੂੰ ਦੱਸਦਾ ਕਾਰਨ, ਕਬੂਤਰ ਪਿੱਚ ਕੇ ਜਾਂਦੇ।
ਹੂੰ ਕਾਰਨ? ਹੂੰ
ਉਹਨੇ ਵੀਰੇ ਨੇ ਫੋਨ ਕਰਨਾ ਵੀ ਜਲਾਬ ਲਾਤਾ ਲਾਤਾ ਲਾਤਾ, ਪਰ ਲਾਇਆ ਨਹੀਂ।
ਹੂੰ ਲਾਤਾ ਲਾਤਾ।
ਅਸੀਂ ਅਸੀਂ ਜਲਾਬ ਤਾਂ ਅਸੀਂ ਲਾਉਂਦੇ ਨਹੀਂ ਤਕਰੀਬਨ, ਜੋ ਹੁੰਦਾ ਤਾਂ ਛੱਡਦਾ ਨਹੀਂ, ਲਾਉਂਦੇ ਹੀ ਲਾਉਂਦਾ ਕਬੂਤਰ, ਪਰ ਅਸੀਂ ਨਹੀਂ ਲਾਉਂਦੇ।
ਹੂੰ ਹੂੰ ਨਹੀਂ, ਕਾਰਨ ਕੀ ਹੁੰਦਾ ਵੀਰੇ?
ਕਾਰਨ ਬਈ ਦੇਖ ਲਓ, ਜਲਾਬ ਤੋਂ ਬਾਅਦ ਕਬੂਤਰ ਝੁੱਡੂ ਜਿਹਾ ਬਣ ਜਾਂਦਾ।
ਹੂੰ
ਦੇਖ ਲਓ, ਗੇੜਿਆਂ ਨੂੰ ਉੱਡ ਕੇ ਇਹਨੂੰ ਲਾ ਦਿਓ ਜਾਂ ਜਿਵੇਂ ਵੀ ਲਾ ਦਿਓ, ਇੱਕ ਪਹਿਲਾਂ ਲਾ ਦਿਓ, ਬਾਰੀਆਂ ਨੂੰ ਲਾ ਦਿਓ, ਹੋਰ ਹੀ ਬਣ ਜਾਂਦਾ।
ਹੂੰ
ਮਤਲਬ ਕਹਿਣਾ ਉਹ ਗੜਸ ਜੀ ਨਹੀਂ ਰਹਿੰਦੀ ਜਲਾਬ ਦਾ।
ਹੂੰ
ਜਾਂ ਤਾਂ ਕਾਰਨ ਵੀ ਤੇਜ਼ ਲਾ ਦੇਣਾ ਜਾਂ ਜਿਵੇਂ ਵੀ ਮਰਜ਼ੀ ਲਾ ਲਓ ਜੀ, ਉੱਥੋਂ ਤੇਜ਼ ਬਣਿਆ ਆ ਜਾਂਦਾ, ਪਰ ਉਹ ਨਹੀਂ ਛੱਡਦਾ।
ਹੂੰ
ਉਹਦਾ ਬਾਈ ਜਿੱਤ ਕੇ ਵੀ ਆ ਗਿਆ, ਕਬੂਤਰ ਨੇ ਲਾਉਣਾ ਹੀ ਲਾਉਣਾ।
ਉਥੋਂ ਉਥੋਂ ਕੋਈ ਹੋਰ ਚੀਜ਼ਾਂ ਪੈਂਦੀਆਂ ਨੇ? ਉਹ ਤਾਂ ਘਰੇ ਵੀ ਇੱਥੇ ਵੀ
ਵੀਰਾ ਆਪੇ ਹੀ ਪਤਾ ਨਹੀਂ ਕੀ ਪਾ ਕੇ ਭੇਜਦਾ, ਪੈਂਦੀ ਇੱਥੇ ਵੀ ਬਣ ਜਾਂਦਾ ਜੀ ਉਹਦਾ, ਮਤਲਬ ਮਤਲਬ ਉਹ ਉੱਥੋਂ ਹੀ ਕਰਕੇ ਸੈੱਟ ਬੈਟ ਸਾਰਾ ਕੁਝ ਭੇਜਦਾ ਉਹ ਆਪਦੇ ਹਿਸਾਬ।
ਹਾਂ, ਮਤਲਬ ਉਹ ਆਪਦੇ ਹਿਸਾਬ ਨਾਲ ਜਲਾਬ ਤੁਹਾਨੂੰ ਆਪਦੀਆਂ ਚੀਜ਼ਾਂ ਪਾਉਂਦਾ, ਉਧਰਲੇ ਪਾਸੋਂ ਭੇਜਦਾ, ਜਲਾਬ ਵੀ ਉਧਰੋਂ ਆਉਂਦਾ।
ਹਾਂ ਬਾਈ ਬਿਲਕੁਲ, ਜਲਾਬ ਵੀ ਉਧਰੋਂ ਆਉਂਦਾ ਟੋਟਲ ਜੀ।
ਹਾਂ, ਦੁਬਈ 'ਚ ਤਾਰਾਂ ਸਿੱਧੀਆਂ ਜੋੜਨ ਕਰਕੇ ਜ਼ਿਆਦਾ ਸਹੂਲਤ ਆ।
ਬਦਾਮ ਵੀ ਉੱਥੋਂ ਆਉਂਦੇ, ਅਸੀਂ ਬਦਾਮ ਵੀ ਉੱਥੋਂ ਆਉਂਦੇ ਜੀ, ਅਸੀਂ ਇੱਧਰਲਾ ਬਦਾਮ ਨਹੀਂ ਪਾਇਆ।
ਹਾਂ, ਕਿੰਨਾ ਕੁ ਫਰਕ ਆ ਬਾਈ ਇਧਰਲੇ ਉਧਰਲੇ ਬਦਾਮ ਦਾ, ਕੋਈ ਰਿਜ਼ਲਟ ਇਸ ਚੀਜ਼ ਦਾ?
ਵੀ ਵੀਰਾ ਦਾ ਕਹਿੰਦਾ ਪਰ ਦੱਸਣਾ ਨਹੀਂ ਕਿਸੇ ਨੂੰ। ਤੇ ਮੇਰੀ ਗੱਲ ਮੈਂ ਤਾਂ ਦੱਸਦਾ ਵੀਰੇ, ਮਤਲਬ ਕਹਿਣ ਦਾ ਵੀ ਬਾਈ ਮੇਰੀ ਗੱਲ ਸੁਣ ਕਿ ਇਹ ਮਾੜੀ ਮੋਟੀ ਚੀਜ਼ਾਂ ਦਾ ਪੜਦਾ ਹੁਣ ਸਾਰਾ ਕੁਝ ਸਾਰਿਆਂ ਨੂੰ ਪਤਾ।
ਯਾਰ ਇੱਕ ਚੀਜ਼ ਸੀ ਬਾਈ, ਉਹ ਵੀ ਕਹਿੰਦਾ ਦੱਸਣੀ ਨੀ। ਹੂੰ ਹੂੰ
ਉਹ ਮਤਲਬ ਕਹਿਣ ਦਾ ਵੀ ਤਿੰਨ ਹਜ਼ਾਰ ਪੈਂਤੀ ਸੌ ਨੂੰ ਕਿੱਲੋ ਪੈਂਦੇ ਆ ਜੀ ਬਦਾਮ,
ਹੂੰ ਉਹ ਇਧਰਲੇ ਪਾਸੇ।
ਮਤਲਬ ਹਾਂ ਇੱਧਰਲੇ ਪਾਸੇ, ਮਤਲਬ ਉਹ ਬਦਾਮ ਦਾ ਜ਼ਮੀਨ ਅਸਮਾਨ ਦਾ ਫਰਕ ਆ ਆਪਣੇ ਬਦਾਮ।
ਹੂੰ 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 ਬਾਜ਼ੀਆਂ ਵੇਲੇ ਤੁਸੀਂ ਉਹਨੂੰ ਵਰਤਦੇ ਹੋ।
ਅਸੀਂ ਲੈ ਆਉਂਦੇ ਹਾਂ ਜ਼ਰੂਰ ਕੱਟਾ, ਪਰ ਸਟਾਰਟਿੰਗ 'ਚ ਪਾ ਦਈਦਾ, ਜਦੋਂ ਅਸੀਂ ਦੂਸਰਾ ਛੱਡਣੀਆਂ ਜਾਂ ਮਤਲਬ ਬਾਈ ਕੁਲਦੀਪ ਵੀਰੇ ਬਦਾਮ ਤੂੰ ਖਾਏਗਾ ਨਾ, ਤੂੰ ਮੂੰਹ 'ਚ ਬਾਏ ਤੋਂ ਲੱਭਣਾ ਹੀ ਨਹੀਂ ਕਿੱਧਰ ਗਿਆ, ਇੰਨਾ ਹਾਜ਼ਮਾ ਚੰਗਾ ਕਬੂਤਰ
ਹੂੰ ਇੰਨਾ ਜ਼ਿਆਦਾ ਸੌਫਟ। ਹਾਂ, ਤੇ ਬਾਕੀ ਫਲ ਫਿਰ ਇਹ ਸਾਰਾ ਰੌਲਾ ਬਦਾਮਾਂ ਦੀ ਆਇਆ।
ਬਦਾਮਾਂ ਦੇ ਬਾਈ। ਮਤਲਬ ਇੱਧਰਲੇ ਸੇਮ ਸੇਮ ਕਬੂਤਰ ਨੂੰ ਪਾ ਲਈ, ਉਹਨੇ ਬਦਾਮ ਉਹਨੂੰ ਦੇ ਲਿਓ, ਇੱਧਰਲੇ ਉਹਨੇ ਉਹਨੂੰ ਦੇ ਲਿਓ, ਉਹ ਵੱਧ ਹਜਮ ਕਰਨਗੇ, ਸਵੇਰ ਨੂੰ ਵੱਧ ਖਾ ਲਿਓ।
ਹੂੰ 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 ਓਕੇ।
ਮੇਰੇ ਕੋਲ ਉੱਥੇ ਬੈਠੇ ਸੀ ਇੱਕ ਦਿਨ ਬਾਜ਼ਾਰ ਬਾਈ ਬੁੱਧੀ ਚਾਚਾ, ਹਾਂ ਬੈਠੇ, ਮੈਨੂੰ ਕਹਿੰਦਾ ਵੀ ਗੱਲ ਬਦਾਮਾਂ ਦੀ ਚੱਲ ਪਈ ਬਾਈ ਆਹੀ ਗੱਲ ਦੀ।
ਹੂੰ
ਕਹਿੰਦਾ, ਮੈਂ ਕਿਹਾ ਵੀ ਇੰਨੇ ਇੰਨੇ ਬਦਾਮ ਸਾਡੇ ਕਬੂਤਰ ਖਾ ਜਾਂਦੇ। ਕਹਿੰਦਾ ਇਹ ਹੋ ਹੀ ਨਹੀਂ ਸਕਦਾ ਮੈਨੂੰ ਬਾਈ ਕਹਿੰਦਾ ਬਾਜ਼ਾਰ ਕਹਿੰਦਾ।
ਹੂੰ ਹੂੰ
ਮੈਂ ਕਿਹਾ ਵੀ ਗੇੜਿਆਂ ਤੋਂ ਇੱਕ ਦਿਨ ਉੱਡ ਕੇ ਆਏ ਨੂੰ ਅਸੀਂ ਇੰਨੇ ਬਦਾਮ ਪਾਏ ਸੀ ਤੇ ਸ਼ਾਮ ਨੂੰ ਹੱਥ ਨੇ ਫੇਰ ਬਦਾਮ ਪਾਉਣੇ ਪਏ ਕਬੂਤਰ।
ਹੂੰ ਬੱਲੇ। ਅੱਛਾ।
ਬਾਈ ਸਤਾਰਾਂ ਅਠਾਰਾਂ ਬਦਾਮ ਖਾ ਕੇ ਤੜਕਿਓਂ ਤੇ ਜਾ ਕੇ ਸਾਢੇ ਪੰਜ ਵਜੇ ਫੇਰ ਪਾਏ, ਫੇਰ ਮੰਗੇ, ਖਾਲੀ ਹੋ ਗਿਆ, ਫੇਰ ਪਾਏ।
ਹੂੰ ਫੇਰ ਮੰਗੇ। ਹਾਂ, ਕਮਾਲ ਦੀ ਗੱਲ ਹੈ ਨਾ,
ਬਈ ਏਡਾ ਹਾਜ਼ਮਾ ਉਹ ਬਦਾਮਾਂ ਦਾ ਏਡਾ ਤਕੜਾ, ਬਾਲੇ ਚੰਗੇ ਆ।
ਬਦਾਮ ਹੀ ਬੜੇ ਜ਼ਿਆਦਾ ਚੰਗੇ ਹੋ ਗਏ। ਪਰ ਰੇਟ ਤੋਂ ਅੰਦਾਜ਼ਾ ਲਾ ਲਿਓ ਯਾਰ, ਹੁਣ ਤਾਂ ਨਹੀਂ ਕੋਈ ਗੱਲ ਹੈ।
ਹੁਣ ਇਹ ਛੇ ਸੌ ਨੂੰ ਬਾਈ, ਉਹ ਪੈਂਤੀ ਸੌ ਤਿੰਨ ਹਜ਼ਾਰ ਨੂੰ ਕਿੱਥੇ ਕਿੱਥੇ, ਬਹੁਤ ਫਰਕ ਪਿਆ
ਹਾਂ, ਬਹੁਤ ਫਰਕ ਪੈ ਗਿਆ ਵੀਰੇ। ਇਹ ਜਿਹੜੀ ਚੀਜ਼ ਆ ਉਹ ਪੈਸੇ ਨਾਲ ਤਾਂ ਦੇਖੋ ਫਰਕ ਪੈਣਾ ਹੀ ਪੈਣਾ।
ਬਾਈ। ਹੁਣ ਗੱਲ ਸੁਣ ਜੀ
ਕਿਸੇ ਗੱਲ ਨੂੰ ਹੀ ਪੈਂਤੀ ਸੌ ਤੱਕ ਚਾਰ ਹਜ਼ਾਰ ਤੱਕ ਗਏ।
ਬਾਈ, ਗੱਲ ਹੁਣ ਵਿੱਚ ਬੰਦੇ ਇਹੋ ਜਿਹੇ ਪਲੇਅਰ ਬੈਠਾ, ਇੰਨੇ ਮਤਲਬ ਵਿੱਚ ਬੈਠਿਆ, ਉਹ ਜੇ ਮਤਲਬ ਕਹਿਣਾ ਇਹ ਗੱਲ ਨਾ, ਬਾਕੀ ਮੁਕੱਦਰ ਲਾ ਲਓ, ਮੱਥੇ ਦੀ ਤਕਦੀਰ, ਉਹ ਆਪਾਂ ਨੂੰ ਜਿੱਤਣ ਹੀ ਨਾ ਦੇਣ।
ਹੂੰ ਬਦਾਮਾਂ ਨਾਲ ਤਾਂ ਉੱਡਦੇ ਨਹੀਂ ਜੇ।
ਬਦਾਮਾਂ ਦਾ ਉਹਦੇ ਤਕਦੀਰ ਲਾ ਲਓ ਜਾਂ ਉਹ ਹੱਥ ਟਿਕਿਆ ਲਾ ਲਓ, ਜਿਵੇਂ ਤਜਰਬਾ ਲਾ ਲਓ, ਆਪਾਂ ਹੁਣ ਸਮਝ ਗਏ ਸਨ ਵੀ ਉੱਥੇ ਆਪਣੀ ਟਿਕ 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 ਗਈ ਵੀ ਉਹ ਚੀਜ਼ ਆ, ਵੀ ਉਹ ਦੇਖਿਆ ਟਿਕ ਗਿਆ ਕੰਮ, ਉਹ ਗੱਲ
ਇੱਕ ਬਸ ਤਜਰਬਾ ਕਹਿ ਸਕਦੇ ਹਾਂ ਆਪਾਂ, ਆਪਣੀ ਸਮਝ ਕਹਿ ਸਕਦੇ ਹਾਂ ਵੀ ਉਹ ਚਾਹ ਚੀਜ਼। ਹੂੰ ਹੂੰ ਬਸ ਹੋਰ ਤੁਸੀਂ ਬਾਹਲੇ ਵਰਤਦੇ ਨਹੀਂ ਬਦਾਮ।
ਬਾਲੇ। ਹਾਂਜੀ,
ਹੂੰ ਸਿੱਧਾ ਹੈ। ਅੱਛਾ, ਖੁਰਾਕ ਕੀ ਵਰਤਦੇ ਹੋ ਸਰਦੀਆਂ ਤੇ ਗਰਮੀਆਂ ਤੇ?
ਸਰਦੀਆਂ 'ਚ ਬਾਈ ਹੁਣ ਖੁਰਾਕ ਚੱਲੀ ਜਾਂਦੀ, ਬਾਜਰਾ ਵਾ, ਕਣਕ ਆ, ਵਿੱਚ ਹੁਣ ਆਹ ਡੇਢ ਦੋ ਮਹੀਨੇ ਅਲਸੀ ਪਾ ਦਿੰਦੇ ਨਾਲ ਜਦੋਂ ਜ਼ਿਆਦਾ ਠੰਡ ਹੁੰਦੀ ਆ, ਤੇ ਛਾਲ ਦਾਲ ਛੋਲਿਆਂ ਦੀ ਪਾ ਦਈਦੀ, ਕਿਉਂਕਿ ਦੂਜੇ ਛੋਲੇ ਪਾਈ ਪਾਣੀ ਵੱਧ ਭਾਲਦੇ ਆ, ਉਹ ਚੱਲੀ ਜਾਂਦੀ ਆ ਟੀਮ 'ਚ।
ਹੂੰ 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 ਹੂੰ
ਤੇ ਹੁਣ ਦਸ ਹੀ ਦਿਨ ਸਾਰਿਆਂ ਵੀਰਾਂ ਨੂੰ ਪਤਾ, ਪੰਜ ਸੱਤ ਸਾਲ ਹੋ ਗਏ ਸਾਨੂੰ ਵਰਤਦਿਆਂ ਨੂੰ।
ਹੂੰ
ਤੇ ਘਿਓ ਜਦ ਤੋਂ ਜਿੰਨਾ ਮੱਖਣੀ ਘਿਓ ਜਿੰਨਾ ਪੈ ਜੇ ਕਬੂਤਰ ਓਨਾ ਹੀ ਅਸੀਂ ਪਾ ਦਿੰਦੇ।
ਹੂੰ ਅਲਸੀ ਦਾ ਜ਼ਰੂਰ ਕੰਮ ਦੱਸੋ ਵੀ ਅਲਸੀ ਦਾ ਕੀ ਕੀ ਕਾਰਨ ਹੈ ਜਿਹੜਾ ਅਲਸੀ ਪਾਉਂਦੇ ਹੋ ਤੁਸੀਂ ਨਾਲ?
ਅਲਸੀ ਬਈ ਗਰਮ ਹੁੰਦੀ ਆ ਤੇ ਠੰਡ ਠੁੰਡ ਤੋਂ ਚੰਗੀ ਤੇ ਬਹੁਤ ਚੰਗੀ ਚੀਜ਼ ਆ ਅਲਸੀ।
ਹੂੰ ਠੰਡ ਤੋਂ ਬਿਨਾਂ ਹੋਰ ਕੀ ਫਾਇਦਾ ਕਰਦੀ ਹੈ?
ਅਲਸੀ ਤਾਂ ਬਾਈ ਪਿੰਡੇ ਹੀ ਲੱਗ ਦਿਸਣਗੇ ਕਬੂਤਰ ਨੇ ਅਲਸੀ ਵਾਲੇ ਖਾਦੇ ਵਾਲੇ।
ਹੂੰ ਵੀ ਫਰਾਂ 'ਚ ਵੀ ਫਰਕ ਪੈਂਦਾ।
ਚੌਂਕ ਦੇਖੋ ਜੀ ਕਿੰਨੀ ਫਰਾਂ 'ਚ ਪੈਂਦਾ ਜਾਨ ਵੀ ਫਰ ਨਹੀਂ ਪੋਪਲੇ ਨਹੀਂ ਕਰਦੇ, ਐਨ ਚੌੜੇ ਹੋਣਗੇ।
ਹੂੰ ਇਹ ਵੀ ਕਾਰਨ ਬਣਦਾ।
ਪਾਉਂਦੇ ਹੀ ਪਾਉਂਦੇ ਆ ਅਸੀਂ, ਐਂ ਨਹੀਂ ਹੈਗਾ ਵੀ ਅਸੀਂ ਦੋ ਸਾਲ ਦੀ ਬਾਈ ਪਾਉਂਦੇ ਆ, ਉਹ ਸੱਤ ਅੱਠ ਸਾਲ ਹੋ ਗਏ ਸਾਨੂੰ ਵਰਤਦੇ ਆ,
ਹੂੰ ਹੂੰ ਤੁਹਾਨੂੰ ਇਹ ਤੁਸੀਂ ਰੈਗੂਲਰ ਹੀ ਪਾਉਂਦੇ ਹੋ।
ਰੈਗੂਲਰ ਹੀ ਪਾਉਂਦੇ।
ਕਿੰਨੀ ਕੁ ਰੱਖਦੇ ਹੋ ਮਾਤਰਾ ਇਹਦੀ
ਮਾਤਰਾ ਜਿਵੇਂ ਮਤਲਬ ਸੌ ਚੋਂ ਪੰਦਰਾਂ ਕੁ ਪਰਸੈਂਟ ਮਤਲਬ ਲਾ ਲਓ ਅਲਸੀ।
ਇਹਦੀ ਅਲਸੀ ਦੀ? ਕਣਕ ਦੀ ਕਿੰਨੀ ਕੁ ਰੱਖਦੇ ਹੋ?
ਜਿਵੇਂ ਮਤਲਬ ਹੁਣ ਕਮੰਟਲ ਹੋ ਗਈ, ਜਿਵੇਂ ਮਤਲਬ ਕਹਿਣ ਦਾ ਬਈ ਉਹਦੇ ਵਿੱਚ ਚਾਲੀ ਕਿਲੋ ਬਾਜਰਾ ਹੋ ਗਿਆ, ਤੇ ਮਤਲਬ ਕਹਿਣਾ ਚਾਲੀ ਕਿਲੋ ਬਾਜਰਾ, ਚਾਲੀ ਕਿਲੋ ਕਣਕ ਹੋ ਗਈ, ਤੇ ਵੀਹ ਵੀਹ ਕਿਲੋ ਆਹ ਐਡ ਕਰ ਦੇਣਾ ਸਾਰਾ ਵਿੱਚ ਸਮਾਨ ਬਾਜਰਾ।
ਹੂੰ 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 ਬਾਜਰਾ ਵੀ ਤੁਸੀਂ ਚਾਲੀ ਪਰਸੈਂਟ ਰੱਖਦੇ ਹੋ।
ਹਾਂ, ਚਾਲੀ ਪਰਸੈਂਟ ਬਾਜਰਾ ਆਹ ਦੇਣਾ ਜੀ, ਚੰਗੀ ਗੱਲ ਆ ਬਾਈ।
ਹੂੰ ਇਹ ਪਾਉਂਦੇ ਕਿਹੜੇ ਤਰੀਕੇ ਨਾਲੋਂ ਬਾਜਰਾ, ਜਿਵੇਂ ਇਹਦੇ ਉੱਤੇ ਕੰਡਾ ਹੁੰਦਾ ਉਸ ਚੀਜ਼ ਨੂੰ ਕੀ?
ਬਾਜਰਾ ਬਾਈ ਉਹ ਤੋਂ ਲਿਆ ਗਿਆ, ਆਪਾਂ ਧੋ ਲੈਣਾ, ਧੋ ਕੇ ਪਹਿਲਾਂ ਇਹ ਤੋਂ ਦੋ ਸਾਲ ਪਹਿਲਾਂ ਉਹਨੂੰ ਘਿਓ ਚੱਸ ਦਿੰਦੇ ਸੀ ਧੋ ਕੇ, ਤੇ ਉਹ ਫਿਰ ਥੋੜਾ ਜਿਹਾ ਨਾ ਖਰਾਬ ਹੋਣ ਲੱਗ ਗਿਆ, ਤੇ ਫਿਰ ਉਹ ਘਿਓ ਝੱਸਣੋਂ ਹਟ ਕੇ ਕਰਕੇ ਬਈ ਹੁਣ ਘਿਓ ਮੌਕੇ ਤੇ ਪਾ ਕੇ ਰਲਾ ਕੇ ਪਾ ਦਈਦਾ ਬਾਜਰੇ ਮੌਕੇ ਤੇ ਦੱਸ ਦਿੰਦੇ।
ਹੂੰ ਧੋ ਕੇ, ਠੀਕ ਹੈ। ਹੂੰ ਮੌਕੇ ਤੇ ਚੱਸਦੇ ਹੋ ਫਿਰ ਜਾਂ ਕਿਵੇਂ? ਹੂੰ ਤੇ ਮੱਖਣੀ ਕਿਵੇਂ ਦਿੰਦੇ ਹੋ?
ਮੱਖਣੀ ਜਿਵੇਂ ਹੁਣ ਮਤਲਬ ਵੀਰੇ ਆ ਫੱਗਣ ਚੜ ਗਿਆ, ਜਿਹਦਾ ਦਰਖਤਾਂ ਦੇ ਪਤਾ ਲੱਗ ਗਿਆ ਮੈਨੂੰ ਪੱਤੇ ਨਿਕਲਣ ਲੱਗ ਗਏ, ਮਾੜੇ ਮਾੜੇ ਨਿਕਲਣ ਲੱਗ ਜਾਂਦੇ ਨਾ ਫੱਗਣ ਦੇ ਵਿੱਚ ਬਾਈ, ਵੀ ਉਦੋਂ ਪਹਿਲਾਂ ਹੁਣ ਤਾਂ ਅਸੀਂ ਐਂ ਪਾਈ ਜਾਣੀ ਆ।
ਹੂੰ ਹੂੰ ਹੂੰ
ਮਤਲਬ ਫਿਰ ਬੱਤੀਆਂ ਬਣਾ ਕੇ ਤੜਕੇ ਉਹ ਰੱਖ ਲੈਣੀਆਂ, ਜੇ ਰਾਤ ਨੂੰ ਕਿੱਲੀਆਂ ਦੇ ਕਬੂਤਰ ਚੜ ਗਏ ਤੇ ਦਾਣਾ ਪਾਣੀ ਖਾ ਗਏ, ਰਾਤ ਨੂੰ ਸਾਰੇ ਖੁੱਡੇ ਇਕੱਲੇ ਇਕੱਲੇ ਕਬੂਤਰ ਨੂੰ ਫੜ ਕੇ ਦੇਣੀ।
ਹੂੰ ਹੂੰ ਕਿੰਨੀ ਕੁ ਦਿੰਦੇ ਹੋ?
ਮਤਲਬ ਲੈ ਲਓ ਬਦਾਮ ਜਿੰਨੀ ਇੱਕ ਕਬੂਤਰ ਨੂੰ, ਹਾਂ ਬੱਤੀ ਬਣਾ ਲੈਣੀ ਗੋਲ ਬਣਾ ਕੇ, ਉਹ ਜਦੋਂ ਫਰਿੱਜ 'ਚ ਬੱਤੀਆਂ ਬਣਾ ਕੇ ਲਾ ਦਿੰਦੇ ਆ ਬਾਈ, ਇੱਕ ਤਾਂ ਬਰਸ਼ਾਂ ਨਹੀਂ ਲਿਬੜਦੀਆਂ, ਉਹ ਖਰਾਬ ਨਹੀਂ ਹੁੰਦੀ, ਉਹ ਦਿੱਤੀ ਬਹੁਤ ਵਧੀਆ ਤਰੀਕੇ ਨਾਲ ਜਾਂਦੀ।
ਹੂੰ ਇੱਕ ਕਬੂਤਰ ਨੂੰ। ਹੂੰ ਉਹ ਹਾਂ ਠੀਕ ਹੈ। ਹੂੰ ਥੋੜੀ ਹਾਰਡ ਹੋ ਜਾਂਦੀ ਹੈ ਮੰਨ ਲਓ।
ਉਹ ਬਾਈ ਮਿਹਨਤ ਤਾਂ ਜ਼ਰੂਰ ਆ, ਮਿਹਨਤ ਤਾਂ ਬਹੁਤ ਆ, ਪਰ ਜੇ ਮਿਹਨਤ ਕਰਾਂਗੇ ਫੇਰ ਹੀ ਫਲ ਮਿਲੂ।
ਹੂੰ ਫੇਰ ਹੀ ਮਿਲਣਾ, ਮਿਹਨਤ ਤਾਂ ਮਿਹਨਤ ਮਿਹਨਤ ਨਾਲ ਹੀ ਉਹ ਸਾਰਾ ਕੁਝ।
ਹਾਂ ਮਿਹਨਤ ਹੁਣ ਇਕੱਲੇ ਡੇਢ ਦੋ ਸੌ ਕਬੂਤਰ ਨੂੰ ਦੇਣੀ ਬਾਈ, ਚਲੋ ਹੁਣ ਤਾਂ ਥੋੜੇ ਆ, ਬਹੁਤ ਔਖੀ ਆ ਜੀ।
ਹਾਂ ਹਾਂ ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਹਾਂ
ਮਿਹਨਤ ਵੀ ਦੇਖ ਲਓ ਕਿੰਨੀ ਹੋਊਗੀ ਉਸ ਚੀਜ਼ ਤੇ, ਕਿੰਨੀ ਹੋਣੀ।
ਹਾਂ ਉਹ ਜੀ ਤੇ ਪਹਿਲਾਂ ਬਣਾਉਣੀ ਉਹ ਕਰਕੇ ਢੰਗ ਨਾਲ ਕਰਕੇ ਬਣਾ ਕੇ ਰੱਖਣੀ,
ਹੂੰ ਹੂੰ ਕਿੰਨੇ ਦਿਨ ਦਿੰਦੇ ਫਿਰ?
ਅਸੀਂ ਤਾਂ ਬੰਦ ਹੀ ਨਹੀਂ ਕਰਦੇ ਬਾਈ।
ਫੇਰ ਵੀ ਕਿੰਨੇ ਹੈ?
ਬਾਜੀਆਂ 'ਚ ਵੀ ਚੱਲੀ ਜਾਂਦੀ ਆ ਤੇ ਬਾਜੀਆਂ 'ਚ ਵੀ ਚੱਲੀ ਜਾਂਦੀ ਆ, ਉਦੋਂ ਵੀ ਚੱਲੀ ਜਾਂਦੀ ਆ।
ਉਹ ਵੀ ਚੱਲੀ ਜਾਂਦਾ। ਹਾਂ ਓਕੇ, ਕਾਰਨ?
ਹਾਂ ਅਸੀਂ ਨਹੀਂ ਬੰਦ ਕਰਦੇ। ਕਾਰਨ ਕੀ ਵੀਰੇ, ਇੱਕ ਤਾਂ ਖੁਸ਼ਕੀ ਨਹੀਂ ਪੈਂਦੀ ਕਬੂਤਰ ਦੇ ਅੰਦਰ, ਮਤਲਬ ਕਹਿਣਾ ਕੋਈ ਪੇਟੀ ਨਹੀਂ ਰੋਕਦੀ, ਕੁਛ ਹੋਰ ਨਹੀਂ ਕਰਨਾ, ਬਣਦਾ ਹੀ ਆਉਂਦਾ ਮੱਖਣੀ ਵਾਲਾ ਕਬੂਤਰ ਦਾ ਹੀ।
ਹਾਂ ਓਕੇ।
ਸਭ ਤੁਸੀਂ ਰੈਗੂਲਰ ਚਲਾਉਂਦੇ ਹੋ ਇਹਨੂੰ ਕਿ ਕਦੇ ਕੋਈ?
ਹਾਂ, ਰੈਗੂਲਰ। ਇੱਕ ਅੱਧਾ ਦਿਨ ਵੀਰੇ ਮਤਲਬ ਦਿਨ ਕੱਚਾ ਲੱਗ ਗਿਆ, ਮਤਲਬ ਮੀਂਹ ਪੈ ਗਿਆ ਵਿੱਚੋਂ, ਇੱਕ ਦੋ ਦਿਨ ਬੰਦ ਕਰ ਦੇਣੀ ਆ।
ਹੂੰ ਹੂੰ ਉਹ ਕਿਉਂ ਕਰਦੇ ਹੋ ਫਿਰ ਜੇ ਕੱਚੇ ਦਿਨ ਦਾ ਕੀ ਕਾਰਨ ਬਣ?
ਮਤਲਬ ਮਤਲਬ ਕੱਚੇ ਦਿਨ ਮਤਲਬ ਕਹਿੰਦਾ ਵੀਰੇ, ਮਤਲਬ ਜਦੋਂ ਮੌਸਮ ਤੋਂ ਬਾਅਦ, ਜਦੋਂ ਮਤਲਬ ਆਹ ਦਿਨਾਂ ਤੋਂ ਬਾਅਦ ਮੌਸਮ ਖਰਾਬ ਹੁੰਦਾ, ਉਹ ਮਤਲਬ ਉਹਨੇ ਇਕੱਠੇ ਜਿਹੇ ਹੋ ਕੇ ਬੈਠਣ ਲੱਗ ਜਾਂਦੇ।
ਹੂੰ ਹੂੰ ਇਹ ਕਾਰਨ ਕੱਢਿਆ ਤੁਸੀਂ।
ਇੱਕ ਤਾਂ ਬੰਦ ਕਾਰਨ ਮਤਲਬ ਇਹੀ ਆ ਵੀਰੇ, ਮਤਲਬ ਯਾਰ ਕਬੂਤਰ ਦਾ ਵੀਰੇ ਕਿੱਲੀ ਤੇ ਬੈਠਾ ਹੋਵੇ ਸੱਪ ਵਰਗਾ ਹੀ ਸੋਹਣਾ ਲੱਗਦਾ, ਕੱਚਾ ਦਾ ਫੇਰ ਹੀ ਚੰਗਾ ਲੱਗਦਾ, ਫੇਰ ਹੀ ਬੈਠਾ।
ਹੂੰ ਤਾਂ ਕੁੰਡੀਆਂ ਪਾਵੇ ਗਰਦਨਾਂ 'ਚ ਫੇਰ ਹੀ ਚੰਗਾ, ਫੇਰ ਕਹਿੰਦਾ ਵੀ ਸੱਪ ਵਾਂਗੂ ਬੈਠਾ ਉਹ। ਓਕੇ, ਇਹ ਕਾਰਨ ਤੁਸੀਂ ਕੱਢਿਆ ਇਹ ਚੀਜ਼ ਦਾ, ਸਹੀ ਹੈ ਵੀਰੇ।
ਹਾਂ ਹਾਂ, ਬਾਕੀ ਐ ਆ ਵੀਰੇ ਹੁਣ ਲਗਾਤਾਰ ਵੀ ਕੋਈ ਚੀਜ਼ ਆਈ ਜਾਣੀ ਆ ਵੀ ਕੋਈ ਨਵੀਂ, ਇੱਕ ਦਿਨ ਦੋ ਦਿਨ ਛੱਡ ਕੇ ਦੇਤੀ, ਨਾਲੇ ਕਬੂਤਰ ਹਾਜ਼ਮ ਵਧੀਆ ਕਰਦਾ ਵਾ, ਨਾਲੇ ਸੈਟਿੰਗ ਹੋ ਜਾਂਦੀ ਸਾਰੀ ਗੱਲ।
ਹੂੰ ਓਕੇ, ਇਹ ਚੀਜ਼ ਬੰਦ।
ਹਾਂ,
ਤੇ ਗਰਮੀ 'ਚ
ਗਰਮੀ 'ਚ ਨਹੀਂ ਅਸੀਂ ਬੰਦ ਕਰਦੇ ਵੀਰੇ, ਗਰਮੀ ਦਾ ਆਹੀ ਆ ਵੀਰੇ, ਬਦਾਮ ਆ, ਕਣਕ ਆ, ਬਸ।
ਨਹੀਂ ਨਹੀਂ ਖੁਰਾਕ ਹੋਰ ਕੀ ਪਾਉਂਦੇ? ਹੂੰ ਓਕੇ, ਆਹ ਚੀਜ਼ ਰੱਖਦੇ, ਸਹੀ ਹੈ। ਤੇ ਬਦਾਮ ਕਿਵੇਂ ਪਾਉਂਦੇ ਹੋ ਬਾਈ ਤੁਸੀਂ? ਕ- ਇਕੱਠਿਆਂ ਨੂੰ ਪਾਉਂਦੇ ਹੋ ਜਾਂ ਕੀ ਹਿਸਾਬ ਕਿਤਾਬ ਰੱਖ, ਕੱਲੇ ਕੱਲੇ ਨੂੰ ਪਾਉਂਦੇ?
ਕੱਲੇ ਕੱਲੇ ਨਹੀਂ, ਕੱਲੇ ਕੱਲੇ।
ਓਕੇ, ਇਹਦਾ ਕੋਈ ਹੈ ਫੰਡਾ ਕੋਈ?
ਫੰਡਾ ਇਹ ਆ ਵੀਰੇ, ਇੱਕ ਬਾਰਾਂ ਵਜੇ ਦਾ ਬੈਠਾ ਵਾ, ਇੱਕ ਚਾਰ ਵਜੇ ਬਹਿੰਦਾ, ਉਹਨੇ ਪਾਸੇ ਮੋਢਾ ਮਾਰ ਕੇ ਪਾਸੇ ਛੱਡ ਦੇਣਾ ਚਾਰ ਵਜੇ ਵਾਲਾ, ਚੱਲ ਭਾਈ ਪਰੇ ਚੱਲ, ਉਹ ਜ਼ੋਰ ਲੱਗਿਆ ਬਾਈ, ਫੰਡਾ ਇਹੀ ਆ।
ਹੂੰ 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 ਉਹ ਜ਼ੋਰ ਲੱਗਿਆ ਵਾ। ਹੂੰ ਓਕੇ। ਤੇ ਜਿਹੜੀ ਵੀਡੀਓ ਹੋਈ ਆ ਇਹ ਬਾਈ ਫੌਜੀ ਬਿੰਜਲ ਭਰਾ ਆਪਣਾ ਆਰਮੀ ਚ ਆ, ਉਹਦੀ ਬਦੌਲਤ ਹੋਈ ਆ, ਉਹਦਾ ਵੀ ਵੀਰ ਦਾ ਬਹੁਤ ਬਹੁਤ ਧੰਨਵਾਦ। ਕੋਈ ਗੱਲਬਾਤ ਰਹਿੰਦੀ ਹੋਵੇ ਤਾਂ ਕਰ ਸਕਦੇ।
ਗੱਲਬਾਤ ਬਸ ਇਹੀ ਆ ਜੀ, ਮਤਲਬ ਕਹਿਣਾ ਵੀ ਵਧੀਆ ਕਿਸੇ ਨਾਲ ਈਰਖਾ ਨਾ ਕਰੋ, ਮਿਹਨਤ ਕਰੋ, ਮਿਹਨਤ ਕਰਕੇ ਕਹਿੰਦੇ ਹੁਣ ਆਪਾਂ ਬਾਜ਼ੀਆਂ ਅੱਜ ਅੱਜ ਜਿੱਤ ਰਹੇ ਆ, ਜੇ ਤੁਸੀਂ ਸਾਡੇ ਤੇ ਈਰਖਾ ਕਰੀ ਜਾਂਦੇ, ਤੁਸੀਂ ਆਪਦਾ ਖੁੱਡਾ ਦੇਖਣਾ, ਖੁੱਡਾ ਦੇਖੋ ਨਾ, ਮਿਹਨਤ ਕਰੋ, ਸਭ ਤੋਂ ਅੱਗੇ ਆਓ, ਮਿਹਨਤ ਕਰਕੇ।
ਹੂੰ ਹੂੰ ਹੂੰ
ਹੁਣ ਉਹਦੀ ਇੱਕ ਇਹ ਗੱਲ ਦੀ ਬਹੁਤ ਪ੍ਰੋਬਲਮ ਆ, ਜੀਤ ਕਾ ਤਿੰਨ ਵੱਜ ਕੇ ਇੱਕੀ ਮਿੰਟ ਤੇ ਬੈਠਾ, ਜੇ ਤੂੰ ਪੱਚੀ ਦੇ ਦੱਸਦਾ ਤੇ ਪੱਚੀ ਦੇ ਇੱਕੀ ਮਿੰਟ ਤੇ ਤਿੰਨਾਂ ਮਿੰਟ ਨਾਲ ਕੀ ਹੋਈ, ਜਾਂ ਜਦੋਂ ਬੈਠ ਹੀ ਗਿਆ, ਜਾਂ ਪੱਚੀ ਦੇ ਬਹਿ ਗਿਆ ਜਾਂ ਇੱਕੀ ਦੇ ਬਹਿ ਗਿਆ, ਬੈਠ ਹੀ ਗਿਆ ਜੀ ਗੇਮ ਤੋਂ ਬਾਅਦ ਬਸ ਆਹ ਗੋਸ਼ ਆ ਜੀ ਬਸ।
ਕਿਆ ਹੋ ਗਿਆ? ਹਾਂ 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 ਕਿਆ ਤਿੰਨ ਮਿੰਟਾਂ ਨਾਲ। ਚਲੋ ਇਹ ਵੀ ਸਮਝਦਾਰੀ ਵਾਲੀ ਗੱਲ ਆ।
ਹਾਂ ਜੀ।
ਬਹੁਤ ਧੰਨਵਾਦ ਵੀਰ ਜੀ ਤੁਹਾਡਾ ਵੀ। ਤੇ
ਇੱਕ ਹੋਰ ਵੀਰੇ ਮਤਲਬ ਕਹਿੰਦਾ ਵੀ ਮਤਲਬ ਜਿੰਨੇ ਆਪਣੇ ਕਾਸ ਕਾਸਦੀਪ ਤਲਵੰਡੀ ਹੋ ਗਿਆ, ਅਭੀ ਤਲਵੰਡੀ, ਇੰਦਰਜੀਤ ਤਲਵੰਡੀ ਹੋ ਗਿਆ, ਮਤਲਬ ਹੋਰ ਜਿੰਨੇ ਵੀ ਭਰਾ, ਕਈ ਬੰਦੇ ਨਾਂ ਨਹੀਂ ਲਈ ਜਾਂਦੇ
ਹੁਣ ਤੁਸੀਂ ਚੇਲਿਆਂ ਦੇ ਨਾਂ ਛੱਡ ਦੇਣਾ ਫੇਰ ਚੱਕਰ ਪਊ, ਮੈਂ ਤਾਂ ਵੀ ਪੁੱਛਣੋਂ ਹਟ ਗਿਆ।
ਤੇ ਤੇ ਵੀਰੇ ਇਹਨਾਂ ਦਾ ਇਹਨਾਂ ਦਾ ਕਿ ਬਹੁਤ ਮੇਰੀ ਸਾਰੇ ਭਰਾਵਾਂ ਦਾ ਬਹੁਤ ਸਪੋਰਟ ਆ।
ਹਾਂ
ਜਿਹਦਾ ਮਤਲਬ ਜੇ ਬੰਦੇ ਨਾਲ ਨਾ ਭਰਾ ਨੇ ਹੈ ਨਹੀਂ, ਬੰਦਾ ਕਾਹੇ ਜੋਗਾ ਨਹੀਂ।
ਨਹੀਂ ਹੈਗਾ ਵੀਰੇ, ਇਹ ਤਾਂ ਸਾਰਾ ਹੈ ਹੀ ਜੁਆਇੰਟ ਦਾ ਕੰਮ ਆ ਸਰ।
ਜਮੈਂ ਡਾਕੋ ਪਤਾ ਨਹੀਂ ਯਾਰ ਵੀਰੇ ਕਬੂਤਰਾਂ ਦੇ ਕੀ ਕੁਛ ਕੱਟ ਕੇ ਤੇ ਮੈਂ ਹੁਣ ਦੱਸ ਨਹੀਂ ਸਕਦਾ।
ਇਹ ਮੈਂ ਵੀ ਇਹ ਚੀਜ਼ ਨੂੰ ਹੰਢਾਇਆ।
ਤੇ ਮਤਲਬ ਕਹਿਣਾ ਮੈਨੂੰ ਮਹੀਨਾ ਕੁ ਪਿੱਛੇ ਪ੍ਰੋਬਲਮ ਆ ਗਈ ਸੀ ਕੋਈ ਘਰ ਦੀ ਹੋਈ ਜੀ, ਮੈਂ ਜਿਹੜੀ ਮਹੀਨਾ ਕੁ ਬਹੁਤ ਮਤਲਬ ਹੋ ਕੇ ਹੋ ਜਾਂਦਾ, ਪਰ ਇਹ ਭਰਾ ਨਾਲ ਲਾਉਂਦੇ ਪਤਾ ਨਹੀਂ ਕਿੱਥੇ ਹੁੰਦੇ।
ਹਾਂ ਹਾਂ ਬਹੁਤ ਵੱਡੀ ਗੱਲ ਆ ਵੀਰੇ, ਬਹੁਤ ਵੱਡੀ। ਹੋਰ ਚੇਲੇ ਕਿਹੜੇ ਕਿਹੜੇ ਨੇ ਬਾਈ ਸਾਹਿਬ?
ਚੇਲੇ ਦਾ ਵੀਰੇ ਮਤਲਬ ਚੇਲੇ ਦਾ ਆਪਣੇ ਵੀਰੇ ਹੈ ਤਾਂ ਮਤਲਬ ਕੋਈ ਜਿੰਨੇ ਵੀ ਚੇਲੇ ਬਣੇ ਮੇਰੇ ਸਾਰੇ ਵੀਰੇ ਬਾਈਆਂ ਜਿੱਤਦੇ।
ਹੂੰ
ਇਹ ਨਹੀਂ ਹੈਗਾ ਵੀ ਉਹਨੂੰ ਮਿਹਨਤ ਤਾਂ ਅਗਲੇ ਨੇ ਕਰਨੀ ਆਉਣਾ, ਅਸੀਂ ਤਾਂ ਨਹੀਂ ਕਬੂਤਰ ਜੇ ਮਤਲਬ ਆਪਾਂ ਨੂੰ ਕੋਈ ਰੁਪਈਏ ਦੇਗਾ ਵੀਰੇ ਵੀ ਜਾ ਕੇ ਢਾਂਗਾ ਫੜ ਕੇ ਆਪਾਂ ਅੱਜ ਆਪਾਂ ਨੂੰ ਪੰਜ ਲੱਖ ਰੁਪਈਆ ਦੇਗਾ ਬਾਈ, ਵੀ ਉਹਦੀ ਛਤਰੀ ਫੜ ਕੇ ਆਪਾਂ ਹਿਲਾਵਾਂਗੇ, ਆਪਾਂ ਦੱਸ ਸਕਦੇ ਹਾਂ, ਕਬੂਤਰ ਦੇ ਸਕਦੇ ਹਾਂ, ਪਰ ਆਪਣੇ ਜਿਹੜੇ ਚੇਲੇ ਆ ਸਾਰੇ ਟੌਪ ਤੇ ਆ।
ਹੂੰ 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 ਹੂੰ
ਚਾਲੀ ਚਾਲੀ ਬਾਜ਼ੀਆਂ ਇੱਕ ਇੱਕ ਬੰਦੇ ਨੇ ਬਾਈ ਚਾਲੀ ਚਾਲੀ ਇੱਕ ਇੱਕ ਸੀਜ਼ਨ ਦੀਆਂ ਜਿੱਤੀਆਂ ਸਾਰੇ ਬੰਦੇ।
ਵਾਹ, ਓਕੇ।
ਕੋਈ ਬੰਦਾ ਐ ਨਹੀਂ, ਕੋਈ ਐ ਨਹੀਂ ਕਰ ਸਕਦਾ, ਉਂਗਲੀ ਨਹੀਂ ਕਰਦਾ।
ਕੋਈ ਦੱਸ ਸਕਦੇ ਹੋ ਕੋਈ ਬ- ਜਿਹੜਾ ਹੁਣ ਨਾਮ ਪਲੇਅਰਾਂ ਚ ਪੂਰੇ ਚੰਗੇ ਨੇ?
ਪਲੇਅਰਾਂ ਜਿਵੇਂ ਹੁਣ ਕਾਸਦੀਪ ਤਲਵੰਡੀ ਹੋ ਗਏ, ਚੰਗੇ ਉੱਡਦੇ, ਜਿਵੇਂ ਮਤਲਬ ਇੰਦਰਜੀਤ ਤਲਵੰਡੀ ਦੇ ਕੱਲੇ ਕੱਲੇ ਰਹੇ ਐਤਕੀ ਕਬੂਤਰ, ਜਿਵੇਂ ਮਤਲਬ ਅਭੀ ਤਲਵੰਡੀ ਹੋ ਗਿਆ, ਤਿੰਨੇ ਤਲਵੰਡੀਆਂ ਹੀ ਬੈਸਟ ਬਹੁਤ ਆ ਜੀ।
ਹੂੰ ਉਹਦੇ ਚੰਗੇ ਉੱਡਦਾ, ਠੀਕ ਹੋ ਗਿਆ। ਹੂੰ ਹੂੰ।
ਹੁਣ ਇਹ ਅੱਡੋ ਅੱਡ ਹੁਣ ਜਿਵੇਂ ਹੁਣ ਦੇਖਣ ਜਾਂਦਾ ਵੀ ਇਹ ਤਿੰਨੇ ਇੱਕ ਇੱਕ ਵੀ ਇੱਕ ਆ, ਇਹ ਇੱਕ ਜਿਹਦਾ।
ਇਹ ਪਿੰਡ ਅੱਡੋ ਅੱਡ ਨੇ? ਮੈਂ ਹਜੇ ਕਹਿਣ ਨਹੀਂ ਲੱਗਿਆ ਵੀ ਇੱਕ ਪਿੰਡ 'ਚ ਹੀ ਦੇਤਾ ਸਾਰਾ ਕੁਝ।
ਹਾਂਜੀ, ਇਹ ਤਿੰਨੇ ਪਿੰਡ ਅਲੱਗ ਅਲੱਗ ਆ।
ਹਾਂ ਹਾਂ
ਜਿਵੇਂ ਆਹ ਤਲਵੰਡੀ ਹੋ ਗਈ, ਆ ਮੋਹਣੇ ਵੀਰ ਵਾਲੀ ਤਲਵੰਡੀ ਹੋ ਗਈ, ਇੱਧਰ ਬੁੜਿਆਂ ਦੀ ਤਲਵੰਡੀ ਹੋ ਗਈ, ਇੱਧਰ ਆਪਣੀ ਆ ਗਾਲਬ ਕੋਲੇ ਤਲਵੰਡੀ ਹੋ ਗਈ, ਉਧਰ ਰਾਏਕੋਟ ਵਾਲੀ ਹੋ ਗਈ।
ਹਾਂ ਹਾਂ, ਠੀਕ ਹੋ ਗਿਆ। ਓਕੇ, ਮੈਂ ਹਜੇ ਕਹਿਣ ਨਹੀਂ ਲੱਗਿਆ ਵੀ ਸਾਰਾ ਕੁਝ ਇੱਕ ਪਿੰਡ 'ਚ ਹੀ ਦੇਤਾ।
ਹੁਣ ਇੱਕ ਪਿੰਦਰਾ ਪਿੰਦਰਾ ਰਾਈਆ ਜਦੋਂ ਪਹਿਲਾਂ ਸਾਨੂੰ ਪਹਿਲਾਂ ਚੱਲਾ ਪਿੰਦਰਾ ਰਾਈਆ ਬਣਿਆ, ਉਹਨੇ ਇੱਕ ਸਾਲ ਬਹੁਤ ਬੰਬ ਕੱਢਤੇ, ਬਹੁਤ ਚੰਗੇ ਉੱਡੇ।
ਹਾਂ ਹਾਂ, ਬਹੁਤ ਬਹੁਤ ਉੱਡਿਆ ਤੇ। ਹੂੰ,
ਉਹ ਪਹਿਲਾ ਚੱਲਾ ਆਪਣਾ ਜੀ ਅਠਾਰਾਂ ਚ ਉਹ ਪਹਿਲਾ ਚੱਲਾ ਬਣਿਆ ਪਿੰਦਰਾ ਰਾਈਆ ਜੀ।
ਓਕੇ, ਸਹੀ ਹੋ ਗਿਆ।
ਹਾਂਜੀ ਹਾਂਜੀ, ਹੋਰ ਵੀ ਹੁਣ ਦਿਮਾਗ ਚੋਂ ਨਿਕਲ ਜਾਂਦੀ ਆ। ਕੋਈ ਕੋਈ ਬੰਦਾ ਮੈਂ ਜਿਹੜਾ ਵੀਰ ਆਪਣੇ ਨਾਲ ਜੁੜਿਆ ਯਾਰ ਵੀਰੇ, ਚੇਲੇ ਤੋਂ ਬਿਨਾਂ ਵੀ ਜੁੜਿਆ ਨਾ, ਉਹ ਸਾਰਿਆਂ ਦੇ ਉੱਡੇ ਹੀ ਆ ਕਬੂਤਰ ਕੁਦਰਤੀ ਵੀ ਡਾਵਾਂ ਡੋਲ ਜਿਹੜਾ ਮਤਲਬ ਐਨ ਜੁੜ ਕੇ ਰਹਿੰਦਾ, ਭਾਈਆਂ ਵਾਂਗੂ ਰਹਿੰਦਾ ਬਈ, ਉਹ ਬੰਬ ਹੀ ਕੱਢਦਾ।
ਹਾਂ, ਓਕੇ, ਡਾਮਾਡੋਲ। ਹੂੰ। ਉਹਦੇ ਵੈਸੇ ਉੱਡਦੇ ਵੀ ਨਹੀਂ ਬਾਈ, ਜਿਹੜੇ ਬੰਦੇ ਦੇ ਦਿਲ 'ਚ ਬੇਈਮਾਨੀ ਹੋ ਗਈ ਨਾ, ਖਾਰ ਪੈ ਗਈ, ਉਹ ਨਹੀਂ ਕਰ ਸਕਦਾ।
ਪਤਾ ਨਹੀਂ ਬਾਈ ਉਹਨੂੰ ਮੈਨੂੰ ਦੱਸਦਾ ਬਾਈ, ਉਹਨੂੰ ਕਬੂਤਰ ਵੀ ਦਿੱਤਾ, ਸਾਰਾ ਕੁਝ ਦਿੱਤਾ।
ਹੂੰ
ਜਦੋਂ ਆਪਦੇ ਨਾ ਭਾਈ ਦੇ, ਚਲੋ ਭਾਈ ਹੋਈ ਦਾ ਆਪਾਂ ਤਾਂ ਜਦੋਂ ਹੁਣ ਆਪਣੇ ਕੋਲ ਆ ਗਿਆ ਆਪਣਾ ਭਾਈ ਹੋਈ ਆ ਬਾਈ, ਜਦੋਂ ਆਪਦੇ ਉਸਤਾਦ ਦੇ ਪ੍ਰਤੀ ਕੋਈ ਉਹਦੇ ਈਰਖਾ ਰਹਿੰਦੀ ਹੈ ਬਾਈ, ਉਹ ਮਹਾਰਾਜ ਡੋਟ ਵੀ ਪੈ ਗਿਆ
ਹੂੰ। ਮਨ 'ਚ ਕੋਈ ਡਾਊਟ ਵੀ ਪੈ ਗਿਆ ਨਾ, ਈਰਖਾ ਬਹੁਤ ਵੱਡੀ ਗੱਲ ਆ, ਡਾਊਟ ਵੀ ਪੈ ਗਿਆ, ਉੱਥੇ ਵੀ ਬੰਦਾ ਹੱਲ ਜਾਂਦਾ, ਉੱਥੇ ਵੀ ਜਾ ਕੇ ਬੰਦਾ ਖਰਾਬ।
ਹੱਲ ਜਾਂਦਾ। ਉਹ ਐ ਹੁੰਦਾ ਵੀ ਕਹਿੰਦੀ ਸਹੀ ਦੱਸਿਆ ਉਹ ਨਹੀਂ।
ਫਿਰ ਉਹੀ ਗੱਲ ਆ ਗਈ ਨਾ, ਡਾਊਟ ਹੋ ਗਿਆ।
ਸੁਣ ਲੈ ਵੀਰੇ ਆ ਸਹੀ ਵਾਲੀ ਗੱਲ ਵੀਰੇ, ਮੁੰਡੇ ਵੀਰ ਹੋਣੀ ਆਪਣੇ ਡਾਕਟਰ ਹੋਣੀ ਆ, ਰੋੜੀ ਕਪੂਰ ਵਾਲੇ ਚੇਲੇ ਬਣ ਗਏ ਆਪਣੇ ਇੱਥੇ ਆ ਕੇ।
ਹੂੰ ਹੂੰ
ਮੈਂ ਉਹਨੂੰ ਦੱਸਤਾ ਵੀ ਐਂ ਐਂ ਜੇ ਕਰਦੇ ਆ, ਵੀ ਐਂ ਜੇ ਕਰਕੇ ਛੱਡੀ ਚੱਲੋ ਕਬੂਤਰ।
ਹੂੰ। ਹਾਂ
ਉਹਨਾਂ ਦੇ ਸਾਲਾ ਐਂ ਹੋ ਗਿਆ ਜੀ ਵੀ ਮਤਲਬ ਸਹੀ ਨਹੀਂ ਦੱਸਿਆ, ਇਹ ਤਾਂ ਵੀ ਗੱਲ ਹੀ ਕੁਛ ਵੀ ਇਹ ਗੱਲ ਹੀ ਨਾ।
ਹਾਂ, ਡਾਊਟ ਹੋ ਗਿਆ,
ਵੀ ਹੁਣ ਵੀਰੇ ਦਵਾਈਆਂ ਆਪਾਂ ਲੱਖ ਦੇ ਦਈਏ, ਜੇ ਆਰਾਮ ਆਉਣਾ ਸਵਾਹ ਦੀ ਚੁੰਡੀ ਨਾ ਆ ਜਾਣਾ, ਆ ਜਾਂਦਾ ਨਾ, ਜਿਹੜਾ ਕੋਈ ਮਰਜ਼ੀ ਲਿਆ ਕੇ ਦੇ ਦੀ।
ਆ ਜਾਂਦਾ ਬਾਈ। ਹੂੰ ਹੂੰ
ਉਹਨਾਂ ਨੇ ਦਿਮਾਗ 'ਚ ਉਹੀ ਗੱਲ ਵੀ ਸਾਲਾ ਵੀ ਸਾਨੂੰ ਆਪਾਂ ਨੂੰ ਗਲਤ ਦੱਸਤਾ।
ਹੂੰ ਹੂੰ
ਉਹਨਾਂ ਨੇ ਬਾਅਦ ਚੋਂ ਦੱਸੀ ਗੱਲ ਮੈਨੂੰ, ਯਾਨੀ ਕਿ ਉਦੋਂ ਨਹੀਂ। ਫਿਰ ਉਹਨੂੰ ਮੈਂ ਕਿਹਾ ਜੀ ਸੋਈਏ, ਮੈਂ ਜਿੱਦਣ ਬਾਈ ਸੀ ਮੈਂ ਉਹਦਾ ਵੀ ਕਬੂਤਰ ਛੜਾਇਆ, ਮੈਂ ਕਿਹਾ ਆ ਜਾ, ਘਰੇ ਸੱਦਿਆ ਰਾਤ ਨੂੰ।
ਹੂੰ ਹੂੰ ਹੂੰ
ਇਹ ਰਾਤ ਨੂੰ ਇਕੱਠੇ ਨੇ ਕਬੂਤਰ ਸਾਂਭੇ, ਮੈਂ ਕਿਹਾ ਵੀ ਐਂ ਕਰਨਾ।
ਹੂੰ
ਤੇ ਜਦੋਂ ਇੱਥੇ ਹੀ ਬਾਜੀ ਤੇ ਜਦੋਂ ਭੈਣ ਦੋ ਢਾਈ ਘੰਟੇ ਦੀ ਕਬੂਤਰ ਨੇ ਬੈਥ ਠੋਕੀ ਕਬੂਤਰਾਂ ਨੂੰ, ਫੇਰ ਵਹਿਮ ਨਿਕਲਿਆ ਗੱਲ ਦਾ ਉਹਦੇ।
ਹੂੰ ਹੂੰ। ਫਿਰ ਵਹਿਮ ਨਿਕਲਿਆ।